ਐਤਕੀ ਜਿਹੜੇ ਇਹ ਦਿਹਾੜੇ ਚੱਲਦੇ ਪਏ ਨੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ, ਭਾਈ ਸਾਹਿਬ ਦੇ ਮਨ 'ਚ ਇੱਕ ਭਾਵਨਾ ਸੀ, ਪਿਆਰ ਸੀ। ਵੈਸੇ ਤੇ ਜਿੰਨਾ ਇੱਥੇ ਸਟਾਫ ਹਰ ਵੇਲੇ ਇਹ ਅਰਦਾਸ ਕਰਦਾ ਹੈ, ਜੋ ਜੀ ਆਵੇ ਸੋ ਰਾਜੀ ਜਾਵੇ। ਇੱਥੇ ਇਹੋ ਅਰਦਾਸ ਕੀਤੀ ਜਾਂਦੀ ਹੈ। ਭਾਈ ਸਾਹਿਬ ਵੱਲੋਂ ਸਾਰੇ ਸਟਾਫ ਨੂੰ ਇਹੋ ਹਦਾਇਤ ਹੈਗੀ ਹੈ ਕਿ ਇਹੋ ਹੀ ਰੋਜ਼ਾਨਾ ਅਰਦਾਸ ਕਰਨੀ ਹੈ, ਜਿਹੜਾ ਵੀ ਇੱਥੇ ਆਵੇ ਉਹ ਰਾਜੀ ਖੁਸ਼ੀ ਹੋ ਕੇ ਜਾਵੇ। ਤੇ ਐਤਕੀ ਵਿਸ਼ੇਸ਼ ਤੌਰ ਤੇ ਜੋ ਇਹ ਦਿਹਾੜੇ ਨੇ, ਸਾਹਿਬਜ਼ਾਦੇ ਸ਼ਹੀਦੀ ਦਿਹਾੜੇ, ਇੱਕੀ ਤਰੀਕ ਤੋਂ ਲੈ ਕੇ ਤਕਰੀਬਨ ਦਸ ਇੱਕ ਦੋ ਹਜ਼ਾਰ ਛੱਬੀ ਤੱਕ ਇਹ ਵਿਸ਼ਾਲ ਸਰਜਰੀ ਕੈਂਪ ਜਾਰੀ ਰਹੇਗਾ ਜੀ।
ਬਹੁਤ ਘੱਟ ਆ ਪੈਸੇ ਲੈਂਦੇ ਆ, ਡਾਕਟਰ ਬਹੁਤ ਸਿਆਣੇ ਆ।
ਕਿੰਨੇ ਕੁ ਪੈਸੇ ਲੱਗੇ?
ਇਹ ਉਹ ਬਾਹਰ ਤੇ ਮੰਗਦੇ ਵੀਹ ਹਜ਼ਾਰ, ਇੱਥੇ ਲੱਗਾ ਸਾਰਾ ਬਾਰਾਂ ਹਜ਼ਾਰ ਰੁਪਇਆ।
ਅੱਛਾ, ਬਾਹਰ ਵੀਹ ਹਜ਼ਾਰ ਮੰਗਦੇ?
ਹਾਂਜੀ ਹਾਂਜੀ।
ਮਤਲਬ ਕਹਿ ਲਓ ਵੀ ਅੱਧੋ ਫਰਕ ਪੈ ਗਿਆ ਰੇਟ ਦਾ।
ਪੈ ਗਿਆ ਜੀ, ਹਾਂਜੀ।
ਦਵਾਈਆਂ, ਮੈਡੀਸਨ ਜਿਹੜੀਆਂ ਨੇ ਇੱਥੇ ਤੁਹਾਨੂੰ ਕੱਲੀ ਕੱਲੀ ਜਿਹੜੀ ਆ ਸਾਂਝੀ ਮਿਲ ਗਿਆ। ਤੁਸੀਂ ਦੇਖ ਸਕਦੇ ਹੋ, ਸਾਫ ਸਫਾਈ ਲੈ ਕੇ ਬਹੁਤ ਧਿਆਨ ਆ। ਡਾਕਟਰ ਸਾਹਿਬ, ਦਵਾਈਆਂ ਦੀ ਗੱਲ ਕਰੀਏ, ਕਿਹੜੀ ਕਿਹੜੀ ਦਵਾਈਆਂ ਇੱਥੇ ਵਰਤੀ ਜਾਂਦੀਆਂ ਨੇ ਤੇ ਮਾਰਕੀਟ ਨਾਲੋਂ ਰੇਟ ਜਿਹੜਾ ਉਹ ਘੱਟ ਲਾਇਆ ਜਾਂਦਾ, ਕਿਸ ਤਰ੍ਹਾਂ ਲਾਇਆ ਜਾਂਦਾ?
ਆਲਮੋਸਟ ਸਾਰੀਆਂ ਮੈਡੀਸਨ ਹੈਗੀ ਆ ਇੱਥੇ ਔਰ ਮੈਡੀਸਨ ਮਾਰਕੀਟ ਨਾਲੋਂ ਜਿਹੜੀ ਆ ਫਿਫਟੀ ਪਰਸੈਂਟ ਡਿਸਕਾਊਂਟ ਹੈ।
ਬਹੁਤ ਰਸ਼ ਵੀ ਪੈਂਦਾ ਇੱਥੇ ਕਿ ਵੀਹ ਰੁਪਏ ਦੀ ਪਰਚੀ ਇਹ ਕੇਵਲ ਭਾਈ ਸਾਹਿਬ ਨੇ ਦੁਨੀਆ ਕਿ ਇੱਕ ਉੱਦਾਂ ਹੀ ਰੱਖੀ ਆ। ਬਾਕੀ ਉਹ ਡਾਕਟਰਾਂ ਦੀ ਫੀਸ ਮੰਨ ਲਓ ਕੋਈ ਪੰਜ ਸੌ ਰੁਪਏ ਫੀਸ ਆ, ਕਿਸੇ ਦੀ ਚਾਰ ਸੌ ਰੁਪਏ ਫੀਸ ਆ, ਅਤੇ ਆਮ ਲੋਕ ਜਿਹੜਾ ਆਮ ਪਬਲਿਕ ਕਈ ਵਾਰ ਵੱਡੇ ਡਾਕਟਰ ਨੂੰ ਚੈੱਕ ਕਰਾਉਣ ਤੋਂ ਪਰਹੇਜ਼ ਕਰਦੇ ਨੇ ਅਤੇ ਆਪਣਾ ਰੋਗ, ਆਪਣੀ ਬਿਮਾਰੀ ਵਧਾ ਲੈਂਦੇ ਨੇ। ਤੇ ਕਹਿੰਦੇ ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਸੀ, ਜਦੋਂ ਇੱਥੇ ਆ ਕੇ ਵੇਖਿਆ, ਕਹਿੰਦੇ ਸੁਣਿਆ ਸੀ ਪਰ ਇੱਥੇ ਆ ਕੇ ਵੇਖਿਆ, ਉਹ ਵੀ ਬੜੇ ਖੁਸ਼ ਹੋਏ। ਕਹਿੰਦੇ ਕੇਵਲ ਸਾਢੇ ਚਾਰ ਸੌ ਵਿੱਚ ਅਲਟਰਾਸਾਊਂਡ, ਉਹ ਵੀ ਨਵੀਂ ਤਕਨੀਕ ਦੇ ਨਾਲ ਸਾਰੀ।
ਮੈਂ ਨਾ ਵੀਹ ਰੁਪਏ ਦੇ ਵਿੱਚ ਵੇਖੋ ਕਿੰਨੀ ਸਹੂਲਤ ਆ, ਕਿੰਨੀ ਸਫਾਈ ਵੇਖੋ ਤੁਸੀਂ, ਅਤੇ ਡਾਕਟਰਾਂ ਦਾ ਬਹੁਤ ਵਧੀਆ ਪ੍ਰਬੰਧ ਆ। ਹਾਂਜੀ, ਬਹੁਤ ਵਧੀਆ, ਸੁਭਾਅ ਵੀ ਬਹੁਤ ਚੰਗਾ ਡਾਕਟਰਾਂ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਰਾਮਦੀਪ ਰੋਡ ਅੱਡਾ ਬੌਲੀ ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਹਸਪਤਾਲ ਦੀਆਂ, ਜਿੱਥੇ ਕਿ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਕਿ ਇੱਕ ਮੈਡੀਕਲ ਕੈਂਪ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਵਿਸ਼ਾਲ ਜਿਹੜਾ ਸਰਜਰੀ ਕੈਂਪ ਲਗਾਇਆ ਗਿਆ ਹੈ। ਇੱਕੀ ਬਾਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਦਸ ਇੱਕ ਦੋ ਹਜ਼ਾਰ ਛੱਬੀ ਤੱਕ ਇੱਥੇ ਹਰ ਤਰ੍ਹਾਂ ਦੇ ਆਪਰੇਸ਼ਨ ਨੇ ਸਿਰਫ ਤੇਰਾਂ ਹਜ਼ਾਰ ਰੁਪਏ ਵਿੱਚ ਕੀਤੇ ਜਾਣਗੇ। ਜਿਹੜਾ ਕਿ ਹਰਨੀਆਂ ਦਾ ਆਪਰੇਸ਼ਨ ਦੀ ਗੱਲ ਕਰੀਏ, ਰਸੌਲੀਆਂ ਦਾ ਆਪਰੇਸ਼ਨ, ਬਵਾਸੀਰ, ਗਿਲਟੀਆਂ ਦਾ ਆਪਰੇਸ਼ਨ, ਪਿੱਤੇ ਦੀ ਪੱਥਰੀ ਅਤੇ ਬੱਚੇਦਾਨੀ ਦਾ ਜਿਹੜਾ ਆਪਰੇਸ਼ਨ, ਇਹ ਜਿਹੜਾ ਸਾਰਾ ਉਪਰਾਲਾ ਵਾ ਭਾਈ ਅਮਨਦੀਪ ਸਿੰਘ ਜੀ, ਬੀਬੀ ਮਾਲਾ ਕੋਲਾ ਵਾਲੇ, ਉਹਨਾਂ ਵੱਲੋਂ ਜਿਹੜੀ ਕਿ ਕੀਤਾ ਜਾ ਰਿਹਾ, ਵੱਡਾ ਉਪਰਾਲਾ ਕੀਤਾ ਜਾ ਰਿਹਾ।
ਅ, ਪਹਿਲੋਂ ਵੀ ਜਿਹੜਾ ਇਸ ਹਸਪਤਾਲ ਵਿੱਚ ਲੋੜਵੰਦ ਮਰੀਜ਼ਾਂ ਦੀਆਂ ਜਿਹੜੇ ਕਿ ਵੀਹ ਰੁਪਏ ਦੀ ਪਰਚੀ ਵਿੱਚ ਓਪੀਡੀ ਦੀ ਜਿਹੜੀ ਚੈੱਕ ਕੀਤੇ ਜਾਂਦੇ ਨੇ ਅਤੇ ਲੱਖਾਂ ਲੋਕ ਜਿਹੜੇ ਇੱਥੋਂ ਜਿਹੜੇ ਫਾਇਦਾ ਲੈ ਕੇ ਜਾਂਦੇ ਨੇ। ਤੁਸੀਂ ਦੇਖਿਆ ਵੱਡਾ ਉਪਰਾਲਾ ਜਿਹੜਾ ਵਾ ਭਾਈ ਅਮਨਦੀਪ ਸਿੰਘ ਜੀ ਜਿਹੜੇ ਕਿ ਉਹਨਾਂ ਵੱਲੋਂ ਕੀਤਾ ਜਾ ਰਿਹਾ। ਤੇ ਹੋਰ ਹੀ ਲੋਕਾਂ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਇੱਥੇ ਆ ਕੇ ਪੁੱਛਾਂਗੇ ਲੋਕਾਂ ਨੂੰ ਕਿੰਨਾ ਕੁ ਚੀਜ਼ ਦਾ ਲਾਹਾ ਲੈ ਰਹੇ ਨੇ। ਇੱਕ ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਕੀ ਨਾਂ ਜੀ, ਕਿੱਥੋਂ ਆਏ ਜੀ?
ਹਰਵਿੰਦਰ ਸਿੰਘ ਮੇਰਾ ਨਾਮ, ਮੈਂ ਬੱਗਿਆਂ ਤੋਂ ਆਇਆ ਜੀ।
ਬੱਗਿਆਂ ਤੋਂ ਆਏ ਜੀ। ਇਹ ਹਸਪਤਾਲ ਆਏ ਹੋ, ਅ, ਕੀ ਹੋਇਆ ਕੀ ਤੁਹਾਨੂੰ? ਦਵਾਈ ਲੈਣ ਵਾਸਤੇ ਕਾਹਦੀ ਆਏ ਹੋ?
ਮੇਰੇ ਨਾ ਲੱਤ ਆ ਸੋਜ ਜਿਹੀ ਪਈ ਆ ਅਤੇ ਇਹਦੀ ਮੈਂ ਦਵਾਈ ਲੈਣ ਆਉਂਦਾ।
ਕਿੰਨਾ ਚਿਰ ਹੋ ਗਿਆ ਦਵਾਈ ਲਿਖਾੜਦੇ ਨੂੰ?
ਮੈਨੂੰ ਹੋ ਗਿਆ ਦੋ ਕੁ ਮਹੀਨੇ ਹੋ ਗਏ ਆ।
ਦੋ ਕੁ ਮਹੀਨੇ ਹੋ ਗਏ ਨੇ।
ਹਾਂਜੀ ਹਾਂਜੀ।
ਅ, ਡਾਕਟਰ ਦੀ ਗੱਲ ਕਰੀਏ, ਡਾਕਟਰ ਕਿੰਨੇ ਕੁ ਸਿਆਣੇ ਨੇ? ਜੇ ਪੈਸਿਆਂ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਇੱਥੇ ਦੇ ਦਵਾਈ ਦਿੱਤੀ ਜਾਂਦੀ ਹੈ?
ਬਹੁਤ ਘੱਟ ਆ ਪੈਸੇ ਲੈਂਦੇ ਆ, ਡਾਕਟਰ ਬਹੁਤ ਸਿਆਣੇ ਆ। ਹਾਂਜੀ।
ਵੀਹ ਰੁਪਏ ਦੀ ਪਰਚੀ ਤੋਂ ਦਿੱਤੇ ਜਾਂਦੇ ਨੇ?
ਹਾਂਜੀ ਹਾਂਜੀ।
ਕੀ ਲੱਗਦਾ ਵੀ ਇਹ ਵਧੀਆ ਹਸਪਤਾਲ ਆ, ਪੈਸੇ ਬਹੁਤ ਨਾ ਮਾਤਰ ਐਸੇ ਵੀਹ ਰੁਪਏ ਦੇ ਅੱਜ ਦੇ ਜ਼ਮਾਨੇ 'ਚ ਕੁਛ ਨਹੀਂ ਹੁੰਦਾ, ਜਿੱਥੇ ਕਿ ਵੀਹ ਰੁਪਏ ਦੀ ਪਰਚੀ ਵੀ ਤੁਹਾਨੂੰ ਜਿਹੜੀ ਦਵਾਈ ਦਿੱਤੀ ਜਾਂਦੀ ਹੈ।
ਮੈਂ ਨਾ ਵੀਹ ਰੁਪਏ ਦੇ ਵਿੱਚ ਵੇਖੋ ਕਿੰਨੀ ਸਹੂਲਤ ਆ, ਕਿੰਨੀ ਸਫਾਈ ਵੇਖੋ ਤੁਸੀਂ, ਅਤੇ ਡਾਕਟਰਾਂ ਦਾ ਬਹੁਤ ਵਧੀਆ ਪ੍ਰਬੰਧ ਆ।
ਵਧੀਆ ਸੁਭਾਅ ਸਾਰਿਆਂ ਦਾ।
ਹਾਂਜੀ, ਬਹੁਤ ਵਧੀਆ, ਸੁਭਾਅ ਵੀ ਬਹੁਤ ਚੰਗਾ ਡਾਕਟਰਾਂ ਦਾ।
ਕੀ ਲੱਗਦਾ ਜਿਸ ਤਰ੍ਹਾਂ ਦਾ ਉਪਰਾਲਾ ਕੀਤਾ ਭਾਈ ਅਮਨਦੀਪ ਸਿੰਘ ਨੇ ਹੋਣਾ ਨੇ, ਬੀਬੀ ਕੋਲਾ ਵਾਲਿਆਂ ਨੇ, ਇਸ ਤਰ੍ਹਾਂ ਦਾ ਉਪਰਾਲਾ ਹੋਣ ਹੋਣਾ ਚਾਹੀਦਾ ਵਾ ਤਾਂ ਜੋ ਕਿ ਵੱਖ-ਵੱਖ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਫਾਇਦਾ ਲੈ ਸਕਣ?
ਹਾਂਜੀ ਹਾਂਜੀ, ਇਹ ਹੋਰ ਬ੍ਰਾਂਚਾਂ ਵੀ ਹੋਣੀਆਂ ਚਾਹੀਦੀਆਂ ਵਾ ਸ਼ਹਿਰ ਦੇ ਹਰ ਇੱਕ ਕੋਨੇ 'ਚ, ਵੀ ਲੋਕ ਫਾਇਦਾ ਲੈਣ, ਗਰੀਬ ਬੰਦੇ ਜਿਹੜੇ ਨਾ ਬੱਚੇ ਉਹ ਬੰਦੇ ਉਹ ਫਾਇਦਾ ਲੈਣ ਇਸ ਗੱਲ ਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਨੇ ਅ, ਧੰਨ ਧੰਨ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਦੀਆਂ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਥੇ ਜਿਹੜੀ ਕਿ ਪਰਚੀ ਬਣਦੀ ਆ, ਇੱਥੋਂ ਅ, ਪਰਚੀ ਬਣਾ ਕੇ ਫਾਈਲ ਵਗੈਰਾ ਜਿਹੜੀ ਤਿਆਰ ਕੀਤੀ ਜਾਂਦੀ ਆ ਅਤੇ ਉਸ ਤੋਂ ਬਾਅਦ ਜਿਹੜਾ ਵੀ ਤੁਹਾਨੂੰ ਰੋਗ ਆ ਉਸ ਡਾਕਟਰ ਕੋਲ ਜਿਹੜਾ ਭੇਜਿਆ ਜਾਂਦਾ ਵਾ। ਹਜ਼ਾਰਾਂ ਲੋਕ ਜਿਹੜੇ ਇੱਥੇ ਫਾਇਦਾ ਲੈ ਚੁੱਕੇ ਨੇ ਹੁਣ ਤੱਕ। ਖਾਸ ਕਰਕੇ ਗੱਲ ਕਰੀਏ ਅ, ਜਿਹੜਾ ਕਿ ਬੈਲਟ, ਖਾਸ ਕਰਕੇ ਜਿਹੜਾ ਇੱਥੋਂ ਦਾ ਬਾਰਡਰ ਦਾ ਬੈਲਟ ਆ, ਉਹ ਕਾਫੀ ਜਿਹੜੇ ਲੋਕ ਨੇ ਪਿੰਡਾਂ ਦੇ ਇੱਥੋਂ ਜਿਹੜੇ ਨੇ ਫਾਇਦਾ ਲੈ ਚੁੱਕੇ ਨੇ। ਇੱਕ ਸਰਦਾਰ ਜੀ ਸਾਡੇ ਨਾਲ ਨੇ। ਅ, ਸਰਦਾਰ ਜੀ, ਕੀ ਨਾਮ ਤੁਹਾਡਾ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਇਹ ਕਿੱਥੋਂ ਆਏ ਤੁਹਾਨੂੰ ਤੇ ਕੀ ਹੋਇਆ ਵਾ?
ਪਿੰਡ ਕੱਕੜ ਤੋਂ ਆਇਆ ਜੀ ਇਹ।
ਕੱਕੜਾਂ ਤੋਂ ਆਏ ਹੋ, ਬਿਲਕੁਲ ਬਾਰਡਰ ਦੇ ਬੈਲਟ ਤੋਂ ਆਏ ਤੁਸੀਂ ਤੇ।
ਹਾਂਜੀ। ਹਾਂ ਹਾਂਜੀ।
ਕੀ ਹੋਇਆ ਤੁਹਾਨੂੰ?
ਮੇਰੇ ਘਰਦਿਆਂ ਦੇ ਦਰਦ ਬਹੁਤ ਜ਼ਿਆਦਾ ਹੁੰਦੀ ਆ ਅਤੇ ਬਹੁਤ ਦਿਨਾਂ ਦੀ ਹੋਣ ਡਈ ਆ, ਤਾਂ ਅਸੀਂ ਆਖਿਆ ਚੱਲ ਵੀ ਇੱਥੇ ਦੀ ਮਸ਼ਹੂਰੀ ਬੜੀ ਆ ਅਤੇ ਇੱਥੋਂ ਜਾ ਕੇ ਅਤੇ ਉੱਥੋਂ ਅਲਟਰਾਸਾਊਂਡ ਕਰਾਈ ਆ ਅਤੇ ਵੇਖੋ ਹੁਣ ਅਲਟਰਾਸਾਊਂਡ ਵਿੱਚ ਜੋ ਆਊਗਾ ਫਿਰ ਉਹ ਹੋ ਜਾਊਗਾ, ਠੀਕ ਆ।
ਮੈਨੂੰ ਦੱਸੋ ਵੀ ਪਹਿਲੀ ਵਾਰੀ ਆਏ ਹੋ ਇੱਥੇ ਕਿ ਜਾਂ ਅੱਗੇ ਵੀ ਕਦੇ ਤੁਸੀਂ ਆਏ ਇੱਥੇ?
ਨਹੀਂ, ਇਹ ਪਹਿਲੀ ਵਾਰ ਆਇਆ ਜੀ।
ਕੀ ਲੱਗਦਾ ਵੀ ਜਿਸ ਤਰ੍ਹਾਂ ਮਸ਼ਹੂਰੀ ਕੀਤੀ ਗਈ ਹੈ, ਜਿਸ ਤਰ੍ਹਾਂ ਇੱਥੇ ਦੱਸਿਆ ਗਿਆ ਵਾ, ਇੱਥੇ ਪਹੁੰਚੇ ਹੋ, ਵਾਕਈ ਉੱਥੇ ਜੋ ਦੱਸਿਆ ਗਿਆ ਉਸੇ ਤਰ੍ਹਾਂ ਇੱਥੇ ਹੈਗਾ ਸਾਰਾ ਜੀ?
ਹਾਂਜੀ, ਪਹਿਲੇ ਅਲਟਰਾਸਾਊਂਡ ਦੇ ਪਿੱਛੇ ਤੇ ਪੈਸੇ ਲੈਂਦੇ ਕੋਈ ਹਜ਼ਾਰ ਕੋਈ ਬਾਰਾਂ ਸੌ ਲਈ ਜਾਂਦਾ ਵਾ, ਇੱਥੇ ਨੇ ਸਾਡੇ ਸਾਢੇ ਚਾਰ ਸੌ ਲਿਆ ਫੀਸ।
ਸਾਢੇ ਚਾਰ ਸੌ, ਮਤਲਬ ਬਹੁਤ ਘੱਟ ਰੇਟਾਂ 'ਤੇ ਕੀਤਾ ਜਾਂਦਾ ਹੈ।
ਹਾਂਜੀ। ਹਾਂਜੀ, ਬਹੁਤ ਘੱਟ ਰੇਟ 'ਤੇ ਆ ਅਤੇ ਬਾਕੀ ਹੁਣ ਵਿਖਾਉਣ ਡਏ ਆ ਅਤੇ ਦਵਾਈਆਂ 'ਤੇ ਪਤਾ ਲੱਗੂਗਾ ਵੀ ਕੀ ਹਿਸਾਬ ਕਿਤਾਬ ਬਣਦਾ ਅਗਾਂਹ ਵਾਸਤੇ ਹੁਣ ਅੱਗੇ। ਹਾਂਜੀ।
ਮੈਨੂੰ ਇਹ ਦੱਸੋ ਵੀ ਬਾਰਡਰ ਵਾਲੇ ਤੁਸੀਂ ਲੋਕ ਜੇ ਦੇਖਿਆ ਬਿਲਕੁਲ ਬਾਰਡਰ ਦੇ ਲਾਗੇ ਰਹਿੰਦੇ ਹੋ, ਕਿੰਨਾ ਕੁ ਤੁਹਾਨੂੰ ਇਸ ਚੀਜ਼ ਦਾ ਬੈਨੀਫਿਟ ਹੈ, ਕਿੰਨਾ ਕੁ ਲਾਹਾ ਹੈ ਹਸਪਤਾਲ ਦਾ ਜਿਹੜਾ ਫਾਇਦਾ ਹੁੰਦਾ ਤੁਹਾਨੂੰ?
ਹਾਂਜੀ, ਫਾਇਦਾ ਵੇਖੋ ਜਿਹਦੇ ਦਵਾ ਦੇ ਹਿਸਾਬ ਨਾਲ ਚੱਲਣਾ ਕੰਮ, ਜੇ ਦਵਾਈ ਚੰਗੀ ਮਿਲ ਜੂਗੀ ਤੇ ਸਹੂਲਤ ਕੀਤੀ ਜਾਏਗੀ।
ਕੀ ਲੱਗਦਾ ਵੀ ਜੇਕਰ ਹਸਪਤਾਲ ਨਾ ਹੁੰਦਾ ਇਹ ਬਾਬਾ ਦੀਪ ਸਿੰਘ ਦਾ ਕੀ ਇਹ ਜਿਹੜਾ ਹਸਪਤਾਲ ਆ, ਫਿਰ ਤੁਹਾਨੂੰ ਸ਼ਹਿਰ ਜਾਣਾ ਪੈਂਦਾ ਸੀ ਅੰਮ੍ਰਿਤਸਰ?
ਅੰਮ੍ਰਿਤਸਰ ਜਾਣਾ ਪੈਂਦਾ, ਗੁਰੂ ਨਾਨਕ ਹਸਪਤਾਲ ਇਹੋ ਹੀ ਆ, ਮਾੜੇ ਸੁਣਨ ਵਾਲਾ ਉਹੀ ਆ, ਅਤੇ ਉੱਥੇ ਜਾਣਾ ਪੈਂਦਾ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਜਿਹੜੇ ਇੱਥੇ ਲੋਕ ਨੇ ਮਰੀਜ਼ ਦਵਾਈ ਲੈਣ ਵਾਸਤੇ ਆਏ ਨੇ ਅਤੇ ਉਹਨਾਂ ਦਾ ਕਹਿਣਾ ਵੀ ਬਹੁਤ ਫਾਇਦੇਮੰਦ ਆ, ਸਾਨੂੰ ਬਹੁਤ ਇਸ ਚੀਜ਼ ਦਾ ਲਾਹਾ ਵਾ। ਹਸਪਤਾਲ ਜਿਹੜਾ ਕਿ ਬਹੁਤ ਇੱਥੇ ਵਧੀਆ ਸ- ਉਪਲਬਧ ਆ ਅਤੇ ਖਾਸ ਕਰਕੇ ਸਹੂਲਤਾਂ ਨਾਲ ਲੈਸ ਆ। ਡਾਕਟਰ ਜਿਹੜੇ ਕੁਆਲੀਫਾਈਡ ਨੇ ਅਤੇ ਇੱਥੋਂ ਦੇ ਸਟਾਫ ਦੀ ਗੱਲ ਕਰੀਏ ਉਹ ਵੀ ਬੜਾ ਪੜ੍ਹਿਆ ਲਿਖਿਆ ਵਾ ਅਤੇ ਹਰ ਕੋਈ ਜਿਹੜਾ ਬੜੇ ਵਧੀਆ ਹਲੀਮੀ ਨਾਲ ਜਿਹੜਾ ਗੱਲਬਾਤ ਕਰਦਾ। ਉਹਨਾਂ ਕਿਹਾ ਵੀ ਸਾਨੂੰ ਇਸ ਚੀਜ਼ ਦਾ ਬਹੁਤ ਫਾਇਦਾ ਮਿਲ ਰਿਹਾ ਕਿਉਂਕਿ ਬਾਰਡਰ ਦੇ ਲਾਗੇ ਹੋਣ ਕਰਕੇ ਕਈ ਜਿਹੜੇ ਪਿੰਡ ਨੇ, ਲੋਪੋਕੇ ਚੋਗਾਵਾਂ ਦੀ ਗੱਲ ਕਰੀਏ, ਕੱਕੜਾਂ ਦੀ ਗੱਲ ਕਰੀਏ, ਚੈਨ ਬਲੱਗਾਂ ਦੀ ਗੱਲ ਕਰੀਏ, ਹੋਰ ਜਿਹੜੇ ਕੋਹਾਲੀ ਨੇ, ਖਾਸ ਕਰਕੇ ਵੱਖ-ਵੱਖ ਪਿੰਡ ਨੇ, ਉਹ ਇੱਥੋਂ ਜਿਹੜਾ ਖਾਸ ਕਰਕੇ ਲਾਹਾ ਲੈ ਰਹੇ ਨੇ। ਜੇਕਰ ਹਸਪਤਾਲ ਨਾ ਆਉਂਦਾ ਤਾਂ ਲੋਕ ਸ਼ਾਇਦ ਸ਼ਹਿਰ ਨੂੰ ਜਾਂਦੇ। ਤੁਸੀਂ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹੋਰ ਜਿਹੜੇ ਲੋਕ ਨੇ ਇੱਥੇ ਵੱਖ-ਵੱਖ ਜਗ੍ਹਾ ਤੋਂ ਪਹੁੰਚੇ ਨੇ, ਤਸਵੀਰਾਂ 'ਚ ਵੇਖ ਸਕਦੇ ਹੋ। ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀ ਕਰ ਰਹੇ ਹਾਂ। ਅ, ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਅ, ਮਾਤਾ ਜੀ, ਕੀ ਹੋਇਆ ਤੁਹਾਨੂੰ?
ਆਪਰੇਸ਼ਨ ਕਰਵਾਇਆ ਅੱਖ ਦਾ।
ਅੱਖਾਂ ਦਾ ਕਰਾਇਆ?
ਹਾਂਜੀ।
ਠੀਕ ਹੈ। ਅ, ਕਿੰਨੇ ਪੈਸੇ ਲੱਗੇ ਤੁਹਾਡੇ?
ਕੁੱਲ ਮਿਲਾ ਕੇ ਖਰਚਾ ਖੁਰਚਾ ਪਾ ਕੇ ਹਜ਼ਾਰ ਕੁ ਰੁਪਇਆ ਲੱਗ ਦਸ ਦਸ ਕੁ ਹਜ਼ਾਰ ਦੇ ਲਾਗੇ ਛਾਗੇ ਲੱਗ ਗਿਆ।
ਸਿਰਫ ਹਜ਼ਾਰ ਰੁਪਈਆ? ਦਸ ਹਜ਼ਾਰ ਲੱਗ ਗਿਆ, ਠੀਕ ਹੈ।
ਹਾਂਜੀ, ਦਵਾਈਆਂ ਦਵੂਈਆਂ ਪਾ ਕੇ।
ਤੇ ਜੇ ਬਾਹਰ ਕਰਾਉਂਦੇ ਫਿਰ ਕਿੰਨੇ ਕੁ ਪੈਸੇ ਦੱਸਦੇ ਸੀ ਬਾਹਰ?
ਪਤਾ ਨਹੀਂ, ਬਾਹਰ ਤਾਂ ਜੇ ਪਤਾ ਕਰਨ ਜਾਣਾ ਸੀ।
ਹੂੰ ਵਧੀਆ ਹੋ ਗਿਆ ਇੱਥੇ ਆਪਰੇਸ਼ਨ?
ਹਾਂਜੀ, ਵਧੀਆ ਹੋ ਗਿਆ।
ਤੇ ਡਾਕਟਰ ਜਿਹੜੇ ਨੇ ਕਿੰਨੇ ਕੁ ਵਧੀਆ ਕੁਆਲੀਫਾਈਡ ਡਾਕਟਰ ਨੇ?
ਡਾਕਟਰ ਵਧੀਆ ਨੇ। ਸੱਤ ਆਪਰੇਸ਼ਨ ਹੋਏ ਸੀਗੇ ਪਿਛਲੇ ਮੰਗਲਵਾਰ ਜਿੱਦਣ ਮੈਂ ਆਪਣਾ ਆਪਰੇਸ਼ਨ ਕਰਵਾਇਆ।
ਅੱਛਾ ਜੀ। ਹੂੰ ਲੈਂਸ ਪਾਇਆ ਅੱਖਾਂ 'ਚ?
ਹਾਂਜੀ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਵੱਖ-ਵੱਖ ਤਰ੍ਹਾਂ ਦੇ ਇੱਥੇ ਲੋਕ ਨੇ, ਕੋਈ ਅੱਖਾਂ ਦਾ ਆਪਰੇਸ਼ਨ ਵਾਸਤੇ ਆਇਆ ਵਾ, ਕੋਈ ਕਿਸੇ ਆਪਰੇਸ਼ਨ ਵਾਸਤੇ ਆਇਆ। ਹਰ ਕੋਈ ਕਹਿ ਰਹੇ ਨੇ ਵੀ ਬਹੁਤ ਫਾਇਦੇਮੰਦ ਆ ਹਸਪਤਾਲ ਵਾਸਤੇ, ਲੋਕਾਂ ਵਾਸਤੇ। ਹਾਂਜੀ ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਅ, ਬਜ਼ੁਰਗੋ, ਕੀ ਹੋਇਆ ਘਰਦਿਆਂ ਨੂੰ?
ਇਹ ਜੀ ਆਪਰੇਸ਼ਨ ਹੋਇਆ ਇਹਦਾ।
ਆਪਰੇਸ਼ਨ ਹੋਇਆ?
ਹਾਂ, ਮੀ- ਕੋ- ਮੋ- ਮੋਤੀਆ ਕਾਲਾ।
ਮੋਤੀਆ ਸੀ ਕਾਲਾ।
ਹਾਂਜੀ ਹਾਂਜੀ।
ਕਿੰਨੇ ਕੁ ਪੈਸੇ ਲੱਗ ਗਏ?
ਇਹ ਉਹ ਬਾਹਰ ਤੇ ਮੰਗਦੇ ਵੀਹ ਹਜ਼ਾਰ, ਇੱਥੇ ਲੱਗਾ ਸਾਰਾ ਬਾਰਾਂ ਹਜ਼ਾਰ ਰੁਪਇਆ।
ਅੱਛਾ, ਬਾਹਰ ਵੀਹ ਹਜ਼ਾਰ ਮੰਗਦੇ ਸੀ, ਮਤਲਬ ਕਹਿ ਲਓ ਵੀ ਅੱਧੋ ਫਰਕ ਪੈ ਗਿਆ ਰੇਟ ਦਾ।
ਹਾਂਜੀ ਹਾਂਜੀ। ਫਰਕ ਪੈ ਗਿਆ ਜੀ, ਹਾਂਜੀ। ਬਹੁਤ ਵਧੀਆ ਹਸਪਤਾਲ ਜੀ।
ਹੋਰ ਤੁਹਾਨੂੰ ਇੱਥੇ ਕੀ ਕੀ ਖਾਸ ਸਹੂਲਤਾਂ ਮਿਲੀਆਂ ਨੇ? ਹੋਰ ਕਿੰਨੇ ਕੁ ਡਾਕਟਰ ਦੀ ਗੱਲ ਕਰੀ, ਡਾਕਟਰ ਕਿੰਨੇ ਕੁ ਸਿਆਣੇ ਇੱਥੇ ਹੈਗੇ ਨੇ?
ਉਹ ਬੜੀ ਤੰਗੀ ਬੜੀ ਹੈ ਜੀ, ਵਧੀਆ ਆਈ ਦਾ ਆਈ ਦਾ ਬਾਹਰ ਸ਼ਹਿਰਾਂ ਜਾਣਾ ਔਖਾ ਬੜਾ।
ਕਿੱਥੋਂ ਆਉਂਦੇ ਜੇ?
ਸ਼- ਸ਼ੂਰਾ ਪਿੰਡ ਅਟਾਰੀ ਲਾਗੇ, ਲੋਪਕ ਥਾਣੇ ਲਾਗੇ ਅੱਡਾ ਚੋਗਾਵਾਂ।
ਧੂਰਾ ਪਿੰਡ ਆ। ਕੀ ਲੱਗਦਾ ਜਿਹੜਾ ਭਾਈ ਅਮਰਦੀਪ ਸਿੰਘ ਨੇ ਹਸਪਤਾਲ ਖੋਲ੍ਹਿਆ ਬੀਬੀ ਕੋਲਾ ਵਾਲਿਆਂ ਨੇ, ਵਧੀਆ ਉਪਰਾਲਾ ਕੀਤਾ ਗਿਆ ਉਹਨਾਂ ਵੱਲੋਂ?
ਬਹੁਤ ਵਧੀਆ, ਕਿਹੜੀ ਸਫਾਈ ਵੇਖੋ ਕਦੇ ਐਂ ਕੋਈ ਸਹੂਲਤ ਵਾਧੂ ਆਈ। ਸ਼ਹਿਰਾਂ ਦੀ ਸਫਾਈ ਵੀ ਮਿਲਦੀ ਨਹੀਂ ਵੱਡੇ ਸ਼ਹਿਰਾਂ ਦੇ ਹਸਪਤਾਲ ਬਹੁਤ।
ਅਸੀਂ ਦੇਖਿਆ ਖਾਸ ਕਰਕੇ ਡਾਕਟਰ ਲੋਕ ਹਮੇਸ਼ਾ ਲਾਂਭਾ ਦਿੰਦੇ ਨੇ ਵੀ ਡਾਕਟਰਾਂ ਦਾ ਬੋਲਚਾਲ ਨਹੀਂ ਚੰਗੀ ਤਰ੍ਹਾਂ ਹੁੰਦਾ ਜਾਂ ਸਟਾਫ ਨਹੀਂ ਚੰਗੀ ਤਰ੍ਹਾਂ ਬੋਲਦਾ। ਇੱਥੇ ਤੁਹਾਨੂੰ ਕਿਸ ਤਰ੍ਹਾਂ ਦਾ ਮਿਲਦਾ ਜੀ?
ਬਹੁਤ ਹੀ ਜਣਾ ਬੋਲਦੇ, ਬਹੁਤ ਤਮਨ ਕਰਦੇ ਜੀ, ਐਂ ਪੁੱਛਦੇ ਵਧੀਆ ਕਿਵੇਂ ਤੁਹਾਡੀ ਮਾਤਾ ਜੀ, ਕਿਵੇਂ ਬਾਬਾ ਜੀ, ਸਭ ਵਧੀਆ ਬੋਲਦੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਵੀ ਅ, ਵਧੀਆ ਹਸਪਤਾਲ ਆ, ਵਧੀਆ ਉਪਰਾਲਾ ਵਾ ਭਾਈ ਅਮਰਦੀਪ ਸਿੰਘ ਵੱਲੋਂ ਜਿਹੜਾ ਕੀਤਾ ਗਿਆ। ਇੱਥੇ ਲੋਕਾਂ ਨੇ ਅੱਖਾਂ ਦਾ ਆਪਰੇਸ਼ਨ ਕਰਾਇਆ ਵਾ। ਲੋਕਾਂ ਦਾ ਕਹਿਣਾ ਵੀ ਜਿੱਥੇ ਬਾਹਰ ਡਾਕਟਰ ਵੀਹ ਵੀਹ ਹਜ਼ਾਰ ਰੁਪਏ ਮੰਗਦੇ ਸੀ, ਉੱਥੇ ਜਿਹੜਾ ਅੱਧੋ ਅੱਧ ਜਿਹੜੇ ਰੇਟਾਂ 'ਤੇ ਇੱਥੇ ਜਿਹੜਾ ਆਪਰੇਸ਼ਨ ਕੀਤਾ ਗਿਆ ਵਾ।
ਵਧੀਆ ਉਪਰਾਲਾ ਕੀਤਾ ਗਿਆ। ਤੁਸੀਂ ਦੇਖਿਆ, ਇਹ ਤੁਹਾਨੂੰ ਓਪੀਡੀ ਸਾਂਝੀ ਕਰਦਾ। ਇੱਥੇ ਜਿਹੜੀ ਓਪੀਡੀ ਆ, ਵੀਹ ਰੁਪਏ ਦੀ ਪਰਚੀ ਬਣਦੀ ਆ ਅਤੇ ਇੱਥੋਂ ਪਰਚੀ ਬਣ ਕੇ ਅੱਗੇ ਜਿਹੜੀ ਮੈਡੀਸਿਨ ਆ, ਅੱਗੇ ਜਿਹੜੀ ਦਵਾਈ ਆ, ਉਹ ਦਿੱਤੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ, ਅੱਗੇ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰ ਦਾਂਗੇ। ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਥੇ ਜਿਹੜੀ ਹੈ ਸ਼ੂਗਰ ਦੀ ਬਿਮਾਰੀਆਂ ਦੇ ਹੋਰ ਜਿਹੜੀਆਂ ਦਵਾਈਆਂ ਦਾ ਖਾਸ ਕਰਕੇ ਖਾਸ ਕਰਕੇ ਜਿਹੜਾ ਲਿਖਿਆ ਤਾਂ ਅ, ਸਫਾਈ ਦਾ ਜਿਹੜਾ ਬਿਲਕੁਲ ਧਿਆਨ ਰੱਖਿਆ ਜਾ ਰਿਹਾ। ਵੱਡਾ ਮੈਡੀਕਲ ਸਟੋਰ ਆ, ਇੱਥੇ ਜਿਹੜੀ ਦਵਾਈ ਦਿੱਤੀ ਜਾਂਦੀ ਆ, ਹਰ ਇੱਕ ਚੀਜ਼ ਦਾ ਵਧੀਆ ਪ੍ਰਬੰਧ ਆ। ਲੈਬੋਰਟਰੀ ਵੀ ਵਧੀਆ ਕੀਤੀ ਗਈ ਆ। ਹਰ ਇੱਕ ਚੀਜ਼ ਜਿਹੜੇ ਨੇ ਬਹੁਤ ਸਹੂਲਤਾਂ ਨੇ। ਤੁਸੀਂ ਦੇਖ ਸਕਦੇ ਹੋ ਦਵਾਈਆਂ, ਮੈਡੀਸਨ ਜਿਹੜੀਆਂ ਨੇ ਇੱਥੇ ਤੁਹਾਨੂੰ ਕੱਲੀ ਕੱਲੀ ਜਿਹੜੀ ਆ ਸਾਂਝੀ ਮਿਲ ਗਿਆ। ਤੁਸੀਂ ਦੇਖ ਸਕਦੇ ਹੋ ਸਾਫ਼ ਸਫਾਈ ਨੂੰ ਲੈ ਕੇ ਬਹੁਤ ਧਿਆਨ ਆ। ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ, ਦਵਾਈਆਂ ਦੀ ਗੱਲ ਕਰੀਏ, ਕਿਹੜੀ ਕਿਹੜੀ ਦਵਾਈਆਂ ਇੱਥੇ ਵਰਤੀ ਜਾਂਦੀਆਂ ਨੇ ਤੇ ਮਾਰਕੀਟ ਨਾਲੋਂ ਰੇਟ ਜਿਹੜਾ ਉਹ ਘੱਟ ਲਾਇਆ ਜਾਂਦਾ, ਕਿਸ ਤਰ੍ਹਾਂ ਲਾਇਆ?
ਆਲਮੋਸਟ ਸਾਰੀਆਂ ਮੈਡੀਸਨ ਹੈਗੀ ਆ ਇੱਥੇ ਔਰ ਮੈਡੀਸਨ ਮਾਰਕੀਟ ਨਾਲੋਂ ਜਿਹੜੀ ਆ ਫਿਫਟੀ ਪਰਸੈਂਟ ਡਿਸਕਾਊਂਟ ਹੈ।
ਠੀਕ ਹੈ।
ਔਰ ਬਾਬਾ ਜੀ ਜਿਹੜੇ ਦੋ ਤਿੰਨ ਦਵਾਈਆਂ ਬਾਬਾ ਜੀ ਵੱਲੋਂ ਕਹੀਆਂ ਹੋਈਆਂ ਕਿ ਫ੍ਰੀ ਦੇਣੀਆਂ ਨੇ ਹਰ ਪੇਸ਼ੈਂਟਸ ਨੂੰ, ਉਹ ਦੇ ਰਹੇ ਆ।
ਠੀਕ ਹੈ। ਤੇ ਮੈਨੂੰ ਇਸ ਵੀ ਜਿਵੇਂ ਅਸੀਂ ਦੇਖਿਆ ਤੇ ਪਰਚੀ ਬਣਦੀ ਹੈ ਵੀਹ ਰੁਪਏ ਦੀ, ਵੀਹ ਰੁਪਏ ਦੀ ਪਰਚੀ ਦੇ ਨਾਲ ਜਿਹੜੀ ਮੈਡੀਸਿਨ ਕਿਹੜੀ ਕਿਹੜੀ ਦਿੱਤੀ ਜਾਂਦੀ ਹੈ, ਕਿੰਨੇ ਦਿਨ ਦੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ?
ਜੋ ਮਰੀਜ਼ ਨੂੰ ਲੋੜ ਦੇ ਮੁਤਾਬਿਕ, ਜਿਹੜੀ ਲੋੜ ਹੈਗੀ ਮਰੀਜ਼ ਨੂੰ, ਉਹ ਦਵਾਈ ਦਿੱਤੀ ਜਾਂਦੀ ਹੈ ਉਹਨਾਂ ਨੂੰ। ਨਾਲ ਜਿੱਦਾਂ ਪੇਸ਼ੈਂਟ ਨੂੰ ਪੈਂਟੋਡੈਕ ਦੇ ਰਹੀ, ਉਹ ਫ੍ਰੀ ਦਿੱਤੀ ਜਾਂਦੀ ਆ।
ਠੀਕ ਹੈ।
ਹਾਂ,
ਤੇ ਮੈਨੂੰ ਇਸ ਵੀ ਰੋਜ਼ ਦੇ ਕਿੰਨੇ ਕੁ ਮਰੀਜ਼ ਨੇ ਇਸ ਚੀਜ਼ ਦਾ ਫਾਇਦਾ ਲੈ ਲੈਂਦੇ ਨੇ, ਜਿਹੜੀ ਆ ਓਪੀਡੀ ਜਿਹੜੀ ਖੁੱਲੀ ਹੁੰਦੀ ਇੱਥੇ?
ਰੋਜ਼ ਦੇ ਘੱਟੋ ਘੱਟ ਵੀ ਤੇ ਪੰਜਾਹ ਦੇ ਨੀਅਰ ਅਬਾਊਟ ਮਰੀਜ਼ ਆ ਜਾਂਦੇ ਆ ਇੱਕ ਡਾਕਟਰ ਕੋਲੋਂ।
ਆ ਜਾਂਦੇ ਆ ਇੱਕ ਡਾਕਟਰ
ਸ਼ਾਮ ਨੂੰ ਵਾਲਿਆਂ ਕੋਲ ਵੀ ਆ ਜਾਂਦੇ ਇੰਨੇ ਕਿ ਸਮਥਿੰਗ ਦੇ ਲਾਗੇ। ਹਾਂ,
ਮਤਲਬ ਕਹਿ ਲਈਏ ਵੀ ਰੋਜ਼ ਦੇ ਸੌ ਕੁ ਮਰੀਜ਼ ਇੱਥੇ ਜਿਹੜਾ ਚੈੱਕਅਪ ਹੋ ਜਾਂਦਾ ਵਾ। ਤੇ ਮੈਨੂੰ ਡਾਕਟਰ ਸਾਹਿਬ, ਖਾਸ ਕਰਕੇ ਜਿਹੜਾ ਇੱਥੇ ਅਸੀਂ ਦੇਖਿਆ ਬਾਰਡਰ ਬੈਲਟ ਆ, ਇੱਧਰ ਦੇ ਜਿਹੜੇ ਲੋਕ ਨੇ ਰਾਣੀਆਂ ਬਾਰਡਰ ਦੇ ਹੈਗੇ, ਇੱਧਰ ਦੇ ਲੋਕ ਜ਼ਿਆਦਾਤਰ ਕਿੱਥੇ ਫਾਇਦਾ ਲੈਂਦੇ ਆ ਕੇ?
ਰਾਣੀਆਂ ਬਾਰਡਰ ਦੇ ਆਉਂਦੇ ਆ, ਲਾਗੋਂ ਲਾਗੇ ਏਰੀਆ ਜਿੰਨੇ ਆ ਸਾਰੇ ਪੇਸ਼ੈਂਟ ਆਉਂਦੇ ਆ ਇੱਥੇ ਹੀ, ਜਿਹੜੇ ਪੇਸ਼ੈਂਟ ਪੱਕੇ ਲੱਗੇ ਹੋਏ ਨੇ।
ਪੱਕੇ ਲੱਗੇ ਹੋਏ।
ਕੋਈ
ਤੇ ਡਾਕਟਰ ਸਾਹਿਬ, ਕੀ ਟਾਈਮਿੰਗ ਕੀ ਹੈ, ਕਿ ਛੁੱਟੀ ਵਗੈਰਾ ਵੀ ਹੈਗੀ ਕਿ ਜਾਂ ਰੂਟੀਨ ਜਿਹੜਾ ਵਾ ਸੱਤੇ ਦਿਨ ਜਿਹੜਾ ਚੱਲਦਾ ਹਸਪਤਾਲ ਆਪਣਾ?
ਨਹੀਂ, ਟਵੰਟੀ ਫੋਰ ਆਵਰਸ ਹੀ ਹੈਗਾ ਵਾ, ਚੌਵੀ ਘੰਟੇ।
ਚੌਵੀ ਘੰਟੇ ਹੈ।
ਜੀ ਜੀ।
ਠੀਕ ਹੈ। ਤੇ ਡਾਕਟਰ ਸਾਹਿਬ, ਕੀ ਮਰੀਜ਼ਾਂ ਨੂੰ ਤੇ ਜਾਂ ਜਿਹੜੇ ਅਟੈਂਡੈਂਸ ਨੇ, ਕਿਸੇ ਨੇ ਆਉਣਾ ਹੋਵੇ, ਤੁਸੀਂ ਕੀ ਆਪਣਾ ਵੱਲੋਂ ਸੁਨੇਹਾ ਦੇਣਾ ਚਾਹੋਗੇ ਕਿਸੇ ਨੂੰ?
ਜੋ ਵੀ ਜਿਸ ਨੂੰ ਜ਼ਰੂਰਤ ਹੈ, ਠੀਕ ਹੈ, ਉਹ ਇੱਥੇ ਆ ਸਕਦੇ ਨੇ। ਹੁਣ ਆਪਾਂ ਆਪਰੇਸ਼ਨ ਵੀ ਇੱਥੇ ਕੈਂਪਿੰਗ ਚੱਲਦੀ ਪਈ ਆ, ਠੀਕ ਹੈ, ਵੀਹ ਦਿਨ ਦਾ ਜਿਹੜਾ ਹੈ ਵਾ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਉਹਨਾਂ ਦੇ ਵਿੱਚ ਕੈਂਪਿੰਗ ਚੱਲਦੀ ਪਈ ਆ, ਜਿਨ੍ਹਾਂ ਵਿੱਚ ਆਪਾਂ ਜਿਹੜੇ ਆਪਰੇਸ਼ਨ ਆ ਉਹ ਤੇਰ੍ਹਾਂ ਹਜ਼ਾਰ ਦੇ ਵਿੱਚ ਕਰਦੇ ਪਏ ਆ।
ਤੇਰਾਂ ਹਜ਼ਾਰ
ਤੇਰ੍ਹਾਂ ਹਜ਼ਾਰ ਦੇ ਵਿੱਚ, ਠੀਕ ਹੈ, ਜਿਹਦੇ ਵਿੱਚ ਇਹ ਲਿਖਿਆ ਸਾਰਾ ਕੁਛ।
ਠੀਕ ਹੈ। ਹਾਂ ਬਿਲਕੁਲ, ਮਾੜਾ ਜਿਹਾ ਪੜ੍ਹ ਕੇ ਦੱਸ ਦਿਓ ਜਰਾ ਕਿਸੇ ਨੂੰ।
ਹਾਂ, ਇਹਦੇ ਵਿੱਚ ਤੇਰ੍ਹਾਂ ਹਜ਼ਾਰ ਦੇ ਵਿੱਚ ਆਪਾਂ ਹਰਨੀਆਂ ਦਾ ਵੀ ਕਰਦੇ ਪਏ ਹਾਂ, ਪਿੱਤੇ ਦੀ ਪੱਥਰੀ, ਬੱਚੇਦਾਨੀ, ਅਪੈਂਡਿਕਸ, ਬਵਾਸੀਰ, ਗਿਲਟੀਆਂ ਵਗੈਰਾ ਦਾ ਆਪਰੇਸ਼ਨ ਜਿਹੜਾ ਉਹ ਆਪਾਂ ਤੇਰ੍ਹਾਂ ਹਜ਼ਾਰ ਦੇ ਵਿੱਚ ਕਰਦੇ ਪਏ, ਤੇਰ੍ਹਾਂ ਹਜ਼ਾਰ ਕੋਸਟ ਦੇ ਵਿੱਚ।
ਠੀਕ ਹੈ।
ਹਾਂ, ਇਸ ਚੀਜ਼ ਦਾ ਵੀ ਕਾਫੀ ਸਾਰੇ ਫਾਇਦਾ ਉਠਾ ਰਹੇ ਨੇ, ਲੈ ਰਹੇ ਨੇ ਫਾਇਦਾ।
ਤੇ ਡਾਕਟਰ ਸਾਹਿਬ, ਇਹ ਕਦੋਂ ਤੱਕ ਹੈਗਾ ਜਿਹੜਾ ਸਰਜਰੀ ਦਾ ਤੁਸੀਂ ਸ਼ੁਰੂ ਕੀਤਾ ਵਾ, ਜਿਹੜਾ ਆਪਰੇਸ਼ਨਾਂ ਦਾ, ਇਹ ਕਿੰਨੇ ਦਿਨ ਚੱਲੇਗਾ ਤੇ ਕਦੋਂ ਤੱਕ ਲਾਸਟ ਹੈਗਾ ਇਹ?
ਇਹ ਲਾਸਟ ਹੈਗਾ ਇੱਕੀ ਤੋਂ ਸਟਾਰਟ ਹੋਇਆ ਵਾ ਔਰ ਦਸ ਤੱਕ ਚੱਲੇਗਾ, ਦਸ ਜਨਵਰੀ ਤੱਕ, ਦਸ ਜਨਵਰੀ ਦੋ ਹਜ਼ਾਰ ਛੱਬੀ ਤੱਕ ਚੱਲੇਗਾ।
ਤੇ ਮੈਨੂੰ ਡਾਕਟਰ ਸਾਹਿਬ, ਅਸੀਂ ਦੇਖਿਆ ਇੱਥੇ ਇੱਕ ਆਪਰੇਟ ਵੀ ਹੈਗਾ, ਅੱਖਾਂ ਦਾ ਆਪਰੇਟ, ਉਹਦੇ ਵਾਸਤੇ ਕੋਈ ਸਪੈਸ਼ਲ ਉਹ ਅ, ਘੱਟ ਰੱਖਿਆ ਗਿਆ ਕਿ ਜਾਂ ਸੇਮ ਹੀ ਰੇਟ ਰੱਖੇ ਗਏ ਇਹਨਾਂ ਦੇ?
ਅੱਖਾਂ ਦਾ ਚਾਰ ਹਜ਼ਾਰ ਦਾ ਰੱਖਿਆ ਪਿਆ, ਬਾਹਰ ਬਾਹਰ ਨਾਲੋਂ ਤਾਂ ਕਾਫੀ ਸਸਤਾ ਹੈਗਾ। ਬਾਹਰ ਲੋਕੀ ਅੱਠ ਹਜ਼ਾਰ ਵੀ ਲਈ ਜਾਣ ਡੇ ਆ, ਦਸ ਵੀ ਲੈਣ ਡੇ ਆ, ਕੋਈ ਬਾਰਾਂ ਵੀ ਲੈਣ ਡੇ ਨੇ।
ਬ- ਹਾਂ, ਮੋਤੀਏ ਦਾ ਇੱਥੇ ਜਿਹੜਾ ਵਾ ਉਹ ਚਾਰ ਹਜ਼ਾਰ ਹੈ ਵਾ।
ਠੀਕ ਹੈ।
ਹਾਂ।
ਤੇ ਡਾਕਟਰ ਸਾਹਿਬ, ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਜਿਹਨਾਂ ਨੂੰ ਹਜੇ ਵੀ ਇਸ ਚੀਜ਼ ਦਾ ਕੈਂਪ ਦਾ ਨਹੀਂ ਪਤਾ ਲੱਗਾ ਕਿਸੇ ਤਰ੍ਹਾਂ ਦਾ, ਉਹਨਾਂ ਨੂੰ ਕੀ ਆਪਣੇ ਵੱਲੋਂ ਮੈਸੇਜ ਸੁਨੇਹਾ ਦੇਣਾ ਚਾਹੋਗੇ?
ਇਹ ਤੁਹਾਡੇ ਵੱਲੋਂ ਹੁਣ ਮੈਸੇਜ ਦਿੱਤਾ ਜਾਏ ਸਾਰਿਆਂ ਨੂੰ ਹੀ, ਅਤੇ ਜੋ ਵੀ ਜਿਹਨੂੰ ਲੋੜਵੰਦ ਹੈ ਉਹ ਆਏ, ਆਪਣਾ ਆਪਰੇਸ਼ਨ ਕਰਵਾਏ ਤਾਂ ਘਰੇ ਖੁਸ਼ੀ ਖੁਸ਼ੀ ਜਾਏ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਆ ਬਿਲਕੁਲ ਤੁਸੀਂ ਦੇਖਿਆ ਡਾਕਟਰ ਸਾਹਿਬ ਵੱਲੋਂ ਕਿਹਾ ਗਿਆ ਵੀ ਇੱਕ ਵਿਸ਼ਾਲ ਜਿਹੜਾ ਸਰਜਰੀ ਕੈਂਪ ਜਿਹੜਾ ਇੱਥੇ ਲਗਾਇਆ ਜਾ ਰਿਹਾ, ਅ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਕੈਂਪ ਆ, ਅ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਲੈ ਕੇ, ਖਾਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਕੇਅਰ ਹੈਲਥ ਜਿਹੜਾ ਕਿ ਚੈਰੀਟੇਬਲ ਹਸਪਤਾਲ ਆ, ਅਤੇ ਵੱਡੀ ਤਾਦਾਦ ਵਿੱਚ ਲੋਕਾਂ ਨੂੰ ਜਿਹੜਾ ਇਸ ਚੀਜ਼ ਦਾ ਲਾਹਾ ਲੈਣ, ਲੋਕ ਫਾਇਦਾ ਲੈਣ। ਇੱਕੀ ਬਾਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਦਸ ਇੱਕ ਦੋ ਹਜ਼ਾਰ ਛੱਬੀ ਤੱਕ ਜਿਹੜਾ ਇਸ ਚੀਜ਼ ਦਾ ਉਪਰਾਲਾ ਹੋਣਾ ਵਾ ਅਤੇ ਸਾਰੇ ਜਿਹੜੇ ਆਪਰੇਸ਼ਨ ਨੇ, ਜਿਵੇਂ ਦੱਸਿਆ ਡਾਕਟਰ ਸਾਹਿਬ ਨੇ, ਇਕੱਲੇ ਇਕੱਲੇ ਆਪਰੇਸ਼ਨਾਂ ਦੇ ਨਾਂ ਦੱਸੇ ਨੇ ਅਤੇ ਸਾਰੇ ਜਿਹੜੇ ਸਿਰਫ ਤੇਰਾਂ ਤੇਰਾਂ ਹਜ਼ਾਰ ਰੁਪਏ ਵਿੱਚ ਕੀਤੇ ਜਾਣਗੇ। ਅਤੇ ਖਾਸ ਕਰਕੇ ਜੇ ਅੱਖਾਂ ਦੀ ਗੱਲ ਕਰੀਏ, ਅੱਖਾਂ ਕਿਸੇ ਨੂੰ ਮੋਤੀਆ ਵਾ, ਕਿਸੇ ਨੂੰ ਕੋਈ ਪ੍ਰੋਬਲਮ ਆ, ਉਹਦਾ ਜਿਹੜਾ ਬਾਹਰ ਰੇਟ ਦਸ ਹਜ਼ਾਰ ਰੁਪਈਆ, ਅੱਠ ਹਜ਼ਾਰ ਰੁਪਈਆ ਵਾ, ਉਹ ਸਿਰਫ ਜਿਹੜਾ ਉਹ ਚਾਰ ਹਜ਼ਾਰ ਰੁਪਏ 'ਚ ਕੀਤਾ ਜਾਊਗਾ। ਇਸ ਕਰਕੇ ਸਾਡੀ ਸੰਗਤਾਂ ਨੂੰ ਅਪੀਲ ਹੈ, ਖਾਸ ਕਰਕੇ ਜਿਹੜਾ ਬੈਲਟ ਹੈ, ਖਾਸ ਕਰਕੇ ਬਾਰਡਰ ਬੈਲਟ ਆ, ਅਲੱਗ ਅਲੱਗ ਪਿੰਡਾਂ ਦੇ ਲੋਕ ਨੇ, ਭਾਈ ਤੁਸੀਂ ਵੀ ਆ ਕੇ ਇੱਥੇ ਫਾਇਦਾ ਲਓ ਤਾਂ ਜੋ ਕਿ ਤੁਹਾਨੂੰ ਜਿਹੜੀਆਂ ਸਹੂਲਤਾਂ ਮਿਲ ਸਕਣ, ਤੁਹਾਡੇ ਜਿਹੜੇ ਪੈਸੇ ਜਿਹੜੇ ਉਹ ਬਚ ਸਕਣ। ਤਸਵੀਰਾਂ ਤੁਸੀਂ ਤੁਹਾਨੂੰ ਜਿਹੜੀਆਂ ਅ, ਰਾਮਦੀਪ ਰੋਡ ਪਿੰਡ ਅੱਡਾ ਬੌਲੀ ਦੀਆਂ ਜਿਹੜੀਆਂ ਸਾਂਝੀ ਕਰ ਰਹੇ ਆ, ਬਾਬਾ ਦੀਪ ਸਿੰਘ ਚੈਰੀਟੇਬਲ ਹਸਪਤਾਲ ਦੀਆਂ ਸਾਂਝੀ ਕਰ ਰਹੇ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਹੋਰ ਜਿਹੜੇ ਇੱਥੇ ਲੋਕ ਨੇ, ਸਟਾਫ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਇੱਥੋਂ ਦੇ ਆ ਕੇ ਲੋਕਾਂ ਨਾਲ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਬਿਲਕੁਲ ਤੁਸੀਂ ਦੇਖਿਆ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਨੇ ਬਾਬਾ ਦੀਪ ਸਿੰਘ ਚੈਰੀਟੇਬਲ ਹਸਪਤਾਲ ਦੀਆਂ ਸਾਂਝੀ ਕੀਤੀਆਂ ਨੇ। ਕੱਲੀ ਕੱਲੀ ਤਸਵੀਰ ਤੇ ਮਰੀਜ਼ਾਂ ਦੇ ਨਾਲ ਤੁਹਾਨੂੰ ਗੱਲਬਾਤ ਵੀ ਕਰਾਇਆ, ਤੁਹਾਡੇ ਨਾਲ ਰੂਬਰੂ ਵੀ ਕਰਾਇਆ ਤੇ ਉੱਥੋਂ ਦੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਇਆ। ਤੁਸੀਂ ਦੇਖਿਆ ਕਿਵੇਂ ਜਿਹੜਾ ਉਹਨਾਂ ਦੱਸਿਆ ਵੀ ਇਸ ਹਸਪਤਾਲ ਦੇ ਕਿੰਨੇ ਫਾਇਦੇ ਨੇ ਲੋਕਾਂ ਨੂੰ, ਕਿੰਨੇ ਜਿਹੜੇ ਲੋਕ ਨੇ ਇਹ ਚੀਜ਼ ਦਾ ਲਾਹਾ ਲੈ ਰਹੇ ਨੇ। ਭਾਈ ਗੁਰਚਰਨ ਸਿੰਘ ਸਾਡੇ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਵੀ ਅ, ਮਰੀਜ਼ਾਂ ਵਾਸਤੇ ਕੀ ਖਾਸ ਲੈ ਕੇ ਆਏ ਹੋ ਬਾਬਾ ਦੀਪ ਸਿੰਘ ਚੈਰੀਟੇਬਲ ਹਸਪਤਾਲ ਵਿੱਚ? ਅ, ਜਿਹੜਾ ਅਸੀਂ ਦੇਖਿਆ ਵੀ ਕਹਿੰਦੇ ਅ, ਜਿਹੜਾ ਵਿਸ਼ਾਲ ਜਿਹੜਾ ਸਰਜਰੀ ਕੈਂਪ ਲਗਾਇਆ ਜਾ ਰਿਹਾ, ਇਹ ਕਦੋਂ ਤੋਂ ਸ਼ੁਰੂ ਹੋ ਰਿਹਾ ਤੇ ਕਦੋਂ ਸਮਾਪਤ ਹੋਊਗਾ? ਕਿਹੜੇ ਕਿਹੜੇ ਆਪਰੇਸ਼ਨ ਨੇ ਅ, ਜਿਹੜੇ ਸਰਜਰੀਆਂ ਜਿਹੜੀ ਇਸ ਵਿੱਚ ਹੋਣਗੀਆਂ?
ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਵੱਲੋਂ ਇੱਕ ਅੰਦਰ ਦਾ ਵਲਵਲਾ ਸੀ ਕਿ ਪਿਆਰ ਸੀ ਕਿ ਇਲਾਕੇ ਦੇ ਸੰਗਤਾਂ ਵੱਧ ਤੋਂ ਵੱਧ ਇਸ ਸੇਵਾਵਾਂ ਦਾ ਲਾਭ ਲੈਣ। ਜਿਵੇਂ ਭਾਈ ਸਾਹਿਬ ਜੀ ਵੱਲੋਂ ਪਹਿਲਾਂ ਇਸੇ ਸਥਾਨ 'ਤੇ ਦਾਤਾ ਬੰਦੀ ਛੋੜ ਪਬਲਿਕ ਸਕੂਲ ਚੱਲ ਰਿਹਾ ਹੈ, ਇਹ 'ਚ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਜੀ। ਤਾਂ ਭਾਈ ਸਾਹਿਬ ਜੀ ਨੇ ਇਲਾਕੇ ਦੀ ਲੋੜ ਨੂੰ ਵੇਖਦਿਆਂ ਹੋਇਆਂ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਤ ਹਸਪਤਾਲ ਉਹ ਵੀ ਇਸ ਸਥਾਨ 'ਤੇ ਖੋਲ੍ਹਿਆ ਜੀ, ਤਾਂ ਕਿ ਲੋਕ ਕੋਈ ਨਾਨਕ ਦੁਖੀਆ ਸਭ ਸੰਸਾਰ, ਹਰ ਬੰਦਾ ਕਿਸੇ ਨਾ ਕਿਸੇ ਕਰਕੇ ਦੁਖੀ ਹੈ। ਅਤੇ ਭਾਈ ਸਾਹਿਬ ਦਾ ਮਨ ਦਾ ਵਲਵਲਾ ਸੀ ਕਿ ਬਾਹਰ ਜਦੋਂ ਲੋਕ ਜਾਂਦੇ ਸਨ, ਜਿੱਥੇ ਕੋਈ ਪੰਜਾਹ ਹਜ਼ਾਰ ਦਾ ਆਪਰੇਸ਼ਨ, ਕੋਈ ਸੱਠ ਹਜ਼ਾਰ ਦਾ ਆਪਰੇਸ਼ਨ, ਇੱਥੇ ਬਿਲਕੁਲ ਲਾਗਤ ਮੁੱਲ ਤੋਂ ਵੀ ਘੱਟ ਰੇਟਾਂ 'ਤੇ ਸਤਿਗੁਰ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ, ਭਾਈ ਸਾਹਿਬ ਦੇ ਉਦਮ ਦੇ ਸਦਕੇ ਲਾਗਤ ਮੁੱਲ ਦੇ ਤੋਂ ਵੀ ਘੱਟ ਰੇਟਾਂ 'ਤੇ ਆਪਰੇਸ਼ਨ ਕੀਤੇ ਜਾਂਦੇ ਨੇ। ਸਾਰੇ ਟੈਸਟ ਬਿਲਕੁਲ ਲਾਗਤ ਮੁੱਲ ਤੋਂ ਵੀ ਘੱਟ ਰੇਟਾਂ 'ਤੇ ਉਹ ਵੀ ਕੀਤੇ ਜਾਂਦੇ ਨੇ ਅਤੇ ਦਵਾਈਆਂ ਵੀ ਤਕਰੀਬਨ ਸੱਤਰ ਅੱਸੀ ਪਰਸੈਂਟ ਡਿਸਕਾਊਂਟ 'ਤੇ ਮਿਲਦੀਆਂ ਨੇ। ਜਿਹੜੀ ਮੰਨ ਲਓ ਬਾਜ਼ਾਰ 'ਚ ਦਵਾਈ ਕੋਈ ਹੈ ਸੌ ਰੁਪਏ ਦੀ, ਇੱਥੋਂ ਕੇਵਲ ਪੱਚੀ ਤੀਹ ਰੁਪਏ ਦੀ ਦਵਾਈ ਉਹ ਮਿਲਦੀ ਹੈ।
ਮੈਨੂੰ ਇਸ ਤੋਂ ਭਾਈ ਗੁਰਚਰਨ ਸਿੰਘ ਜੀ, ਖਾਸ ਕਰਕੇ ਜਿਹੜਾ ਉਪਰਾਲਾ ਕੀਤਾ ਗਿਆ ਵਾ, ਪਹਿਲੀ ਵਾਰੀ ਸਰਜਰੀ ਜਿਹੜਾ ਵਿਸ਼ਾਲ ਕੈਂਪ ਲਗਾਇਆ ਗਿਆ ਕਿ ਜਾਂ ਪਹਿਲੇ ਵੀ ਇਸ ਤਰ੍ਹਾਂ ਦੇ ਕੈਂਪ ਨੇ ਉਹ ਲੱਗਦੇ ਆ ਰਹੇ ਨੇ?
ਐਤਕੀ ਜਿਹੜੇ ਇਹ ਦਿਹਾੜੇ ਚੱਲਦੇ ਪਏ ਨੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ, ਤੇ ਭਾਈ ਸਾਹਿਬ ਦੇ ਮਨ 'ਚ ਇੱਕ ਭਾਵਨਾ ਸੀ, ਪਿਆਰ ਸੀ। ਵੈਸੇ ਤਾਂ ਜਿੰਨਾ ਇੱਥੇ ਸਟਾਫ ਹਰ ਵੇਲੇ ਇਹ ਅਰਦਾਸ ਕਰਦਾ ਹੈ, ਜੋ ਜੀ ਆਵੇ ਸੋ ਰਾਜੀ ਜਾਵੇ। ਇੱਥੇ ਇਹੋ ਅਰਦਾਸ ਕੀਤੀ ਜਾਂਦੀ ਹੈ। ਭਾਈ ਸਾਹਿਬ ਵੱਲੋਂ ਸਾਰੇ ਸਟਾਫ ਨੂੰ ਇਹੋ ਹਦਾਇਤ ਹੈਗੀ ਹੈ ਕਿ ਇਹੋ ਹੀ ਰੋਜ਼ਾਨਾ ਅਰਦਾਸ ਕਰਨੀ ਹੈ, ਜਿਹੜਾ ਵੀ ਇੱਥੇ ਆਵੇ ਉਹ ਰਾਜੀ ਖੁਸ਼ੀ ਹੋ ਕੇ ਜਾਵੇ। ਅਤੇ ਐਤਕੀ ਵਿਸ਼ੇਸ਼ ਤੌਰ 'ਤੇ ਜੋ ਇਹ ਦਿਹਾੜੇ ਨੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ, ਇੱਕੀ ਤਰੀਕ ਤੋਂ ਲੈ ਕੇ ਤਕਰੀਬਨ ਦਸ ਇੱਕ ਦੋ ਹਜ਼ਾਰ ਛੱਬੀ ਤੱਕ ਇਹ ਵਿਸ਼ਾਲ ਸਰਜਰੀ ਕੈਂਪ ਜਾਰੀ ਰਹੇਗਾ ਜੀ। ਅਤੇ ਇਲਾਕਾ ਨਿਵਾਸੀ ਲੋੜਵੰਦ ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ ਦਾਸ ਬੇਨਤੀ ਕਰੇਗਾ ਕਿ ਇਹ ਸੇਵਾਵਾਂ ਦਾ ਵੱਧ ਤੋਂ ਵੱਧ ਉਹ ਲਾਭ ਲੈਣ। ਅਤੇ ਜਿਹੜੇ ਬਾਹਰ ਮਹਿੰਗੇ ਮਹਿੰਗੇ ਆਪਰੇਸ਼ਨ ਨੇ, ਇੱਥੇ ਕੇਵਲ ਅਤੇ ਕੇਵਲ ਤੇਰ੍ਹਾਂ ਹਜ਼ਾਰ 'ਚ ਆਪਰੇਸ਼ਨ ਹੋਣਗੇ ਇਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ। ਜਿਵੇਂ ਹਰਨੀਆਂ ਦਾ ਆਪਰੇਸ਼ਨ ਹੋਇਆ, ਰਸੌਲੀ ਦਾ ਆਪਰੇਸ਼ਨ ਹੋਇਆ, ਬਵਾਸੀਰ ਦਾ ਆਪਰੇਸ਼ਨ ਹੋਇਆ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੋਇਆ, ਬੱਚੇਦਾਨੀ ਦਾ ਆਪਰੇਸ਼ਨ ਹੋਇਆ, ਗਿਲਟੀਆਂ ਦਾ ਆਪਰੇਸ਼ਨ ਹੋਇਆ। ਵਿਸ਼ੇਸ਼ ਤੌਰ 'ਤੇ ਚਿੱਟਾ ਮੋਤੀਆ ਦਾ ਆਪਰੇਸ਼ਨ ਜਿਹੜਾ ਬਾਜ਼ਾਰ 'ਚ ਪੰਦਰਾਂ ਤੋਂ ਵੀਹ ਹਜ਼ਾਰ 'ਚ ਹੁੰਦਾ, ਕੇਵਲ ਚਾਰ ਹਜ਼ਾਰ ਰੁਪਏ ਦੇ ਵਿੱਚ ਇਹ ਵਿਸ਼ਾਲ ਕੈਂਪ 'ਚ ਹੋਵੇਗਾ ਜੀ।
ਮੈਨੂੰ ਇਸ ਤੋਂ ਵੀ ਜਿਹੜਾ ਅਸੀਂ ਦੇਖਿਆ ਚਿੱਟੇ ਮੋਤੀ ਦਾ ਆਪਰੇਸ਼ਨ ਆ, ਜਿਵੇਂ ਦੱਸਿਆ ਵੀ ਬਾਹਰ ਤੇ ਪੰਦਰਾਂ ਵੀਹ ਹਜ਼ਾਰ ਰੁਪਏ ਡਾਕਟਰ ਲੈਂਦੇ ਨੇ, ਤੁਹਾਡੇ ਵੱਲੋਂ ਸਿਰਫ ਚਾਰ ਹਜ਼ਾਰ ਰੁਪਏ 'ਚ ਕੀਤਾ ਜਾਊਗਾ। ਇਹਦੇ ਵਾਸਤੇ ਕੋਈ ਸਪੈਸ਼ਲ ਲੈਂਸ ਪਾਏ ਜਾਣਗੇ ਕਿਸੇ ਕਿਸਮ ਦਾ ਕੋਈ ਕਸਟਮਰ ਦੇ ਨਾਲ ਜਾਂ ਕਹਿ ਲਓ ਵੀ ਮਰੀਜ਼ ਦੇ ਨਾਲ ਪੂਰਾ ਜਿਹੜਾ ਧਿਆਨ ਰੱਖਿਆ ਜਾਊਗਾ ਕਸਟਮਰ ਦਾ?
ਹਾਂਜੀ, ਪੂਰੇ ਐਕਸਪੀਰੀਅੰਸ ਡਾਕਟਰ ਨੇ, ਜਿਹੜਾ ਤਜਰਬੇਕਾਰ ਡਾਕਟਰ ਨੇ ਪੂਰੇ ਪੂਰੀ ਉਹਨਾਂ ਦੀ ਟੀਮ ਹੈ ਜੀ। ਜਿਹੜੀ ਵੀ ਲੋੜ ਲੈਂਜ ਲੋੜ ਉਹਨੂੰ ਲੈਂਜ ਪਏਗਾ ਜੀ। ਦਵਾਈਆਂ ਵੀ ਨਾਲ ਦੁਆਰੇ ਮੂਰੇ ਮਕੇ ਸੋਹਣੇ ਢੰਗ ਦੇ ਨਾਲ, ਸੋਹਣੇ ਤਰੀਕੇ ਨਾਲ, ਜਿਹੜਾ ਬਾਜ਼ਾਰ 'ਚ ਪੰਦਰਾਂ ਤੋਂ ਵੀਹ ਹਜ਼ਾਰ 'ਚ ਆਪਰੇਸ਼ਨ ਹੁੰਦਾ, ਉਸ ਤੋਂ ਵੀ ਵਧੀਆ ਤਰੀਕੇ ਨਾਲ ਦੇਖਭਾਲ ਮਰੀਜ਼ ਦੀ ਕੀਤੀ ਜਾਵੇਗੀ ਅਤੇ ਸੋਹਣੇ ਢੰਗ ਨਾਲ ਸਾਰਾ ਆਪਰੇਸ਼ਨ ਹੋਵੇਗਾ ਤਾਂ ਕਿ ਮਰੀਜ਼ ਇੱਥੋਂ ਆਪਰੇਸ਼ਨ ਕਰਾ ਕੇ ਅਸੀਸਾਂ ਦੇਵੇ।
ਠੀਕ ਹੈ। ਮੈਨੂੰ ਇਸ ਤੋਂ ਭਾਈ ਸਾਹਿਬ ਅਸੀਂ ਦੇਖਿਆ ਜਿਵੇਂ ਇੱਕੀ ਤਰੀਕ ਨੂੰ ਆਪਰੇਸ਼ਨ ਸ਼ੁਰੂ ਆ, ਜਿਹੜਾ ਸਰਜੀਕਲ ਕੈਂਪ ਸ਼ੁਰੂ ਹੋਣਾ ਵਾ, ਅੱਜ ਬਾਈ ਤਰੀਕ ਹੈ, ਦੂਸਰਾ ਦਿਨ ਅੱਜ ਹੈਗਾ।
ਹਾਂਜੀ,
ਕਿੰਨੇ ਕੁ ਮਰੀਜ਼ ਇਸ ਚੀਜ਼ ਦਾ ਲਾਹਾ ਲੈ ਰਹੇ ਨੇ? ਚਾਹੇ ਹਰਨੀਆਂ ਦੇ ਆਪਰੇਸ਼ਨ ਦੀ ਗੱਲ ਕਰੀਏ ਜਾਂ ਅੱਖਾਂ ਦੇ ਆਪਰੇਸ਼ਨ ਦੀ ਗੱਲ ਕਰੀਏ, ਕਿੰਨੇ ਕੁ ਮਰੀਜ਼ ਜਿਹੜੇ ਨੇ, ਖਾਸ ਕਰਕੇ ਜਿਹੜਾ ਬੈਲਟ ਹੈ, ਬਾਰਡਰ ਬੈਲਟ, ਕਿੰਨੇ ਕੁ ਲੋਕ ਇੱਥੋਂ ਆ ਰਹੇ ਨੇ ਤੁਹਾਡੇ ਕੋਲ?
ਤਕਰੀਬਨ ਕਾਫੀ ਹਸਪਤਾਲ ਦੇ ਵਿੱਚ ਮੈਨੂੰ ਪਤਾ ਲੱਗਾ ਕਾਫੀ ਫੋਨ ਆ ਰਹੇ ਨੇ, ਟਰੱਸਟ ਦੇ ਨੰਬਰਾਂ 'ਤੇ ਵੀ ਕਾਫੀ ਫੋਨ ਆ ਰਹੇ ਨੇ ਅਤੇ ਉਹ ਸਮਾਂ ਵੀ ਪੁੱਛਦੇ ਪਏ ਕਿੰਨੇ ਤੋਂ ਕਿੰਨੇ ਸਮਾਂ ਦੀ ਹੈਗੀ। ਉਹ ਸਾਰਾ ਫਿਰ ਹਸਪਤਾਲ ਦੀ ਟੀਮ ਜਿਹੜੀ ਸਟਾਫ ਆ, ਜਿਹੜਾ ਫੋਨ ਸੁਣਦਾ ਪਿਆ, ਉਹ ਦੱਸਦਾ ਪਿਆ ਜੀ ਇਹਨਾਂ ਨੂੰ, ਉਹਦੇ ਹਿਸਾਬ ਨਾਲ ਟਾਈਮ ਦਿੰਦੇ ਪਏ ਨੇ। ਕਿਸੇ ਨੂੰ ਮੰਨ ਲਓ ਕੱਲ੍ਹ ਦਾ ਟਾਈਮ ਦਿੱਤਾ, ਕਿਸੇ ਨੂੰ ਪਰਸੋਂ ਦਾ ਟਾਈਮ ਦਿੱਤਾ ਵਾ।
ਅਤੇ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਇਹ ਇਲਾਕਾ ਨਿਵਾਸੀ ਨੇ, ਜਿੰਨੇ ਪਿੰਡ ਲੱਗਦੇ ਨੇ ਰਾਮ ਤੀਰਥ ਰੋਡ 'ਤੇ ਲਾਗੇ ਲਾਗੇ ਹੋਰ, ਅਤੇ ਉਹ ਸਾਰਿਆਂ ਦੀ ਬੇਨਤੀ ਹੈ ਇਸ ਸੇਵਾਵਾਂ ਦਾ ਵੱਧ ਤੋਂ ਵੱਧ ਲਾਭ ਲਓ। ਇੱਕ ਵਾਰ ਇੱਥੇ ਚਰਨ ਪਾਓ ਆਓ ਕੇ, ਅਤੇ ਕਿਰਪਾ ਗੁਰੂ ਰਾਮਦਾਸ ਦੀ ਵਰਤਦੀ ਆ। ਅਤੇ ਬਾਕੀ ਚਲੋ ਤਜਰਬੇਕਾਰ ਡਾਕਟਰ ਨੇ, ਭਾਈ ਸਾਹਿਬ ਜੀ ਹਮੇਸ਼ਾ ਹੀ ਇਹੋ ਅਰਦਾਸ ਕਰਦੇ ਨੇ ਗੁਰੂ ਰਾਮਦਾਸ ਦੇ ਚਰਨਾਂ 'ਚ, ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ, ਜਿਹੜਾ ਵੀ ਮਰੀਜ਼ ਇੱਥੇ ਆਵੇ, ਜੋ ਜੀ ਆਵੇ ਸੋ ਰਾਜੀ ਜਾਵੇ।
ਅਸੀਂ ਦੇਖਿਆ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਵਿੱਚ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ, ਜਿਹੜਾ ਕਿ ਵੀਹ ਰੁਪਏ ਦੀ ਪਰਚੀ ਵਿੱਚ ਜਿਹੜਾ ਮਰੀਜ਼ ਦਾ ਚੈੱਕਅਪ ਵੀ ਹੁੰਦਾ ਵਾ ਓਪੀਡੀ 'ਚ ਤੇ ਮਰੀਜ਼ ਨੂੰ ਦਵਾਈ ਵੀ ਮਿਲਦੀ ਆ। ਐਡਾ ਵਧੀਆ ਉਪਰਾਲਾ ਜਿਹੜਾ ਸ਼ੁਰੂ ਕੀਤਾ ਵਾ, ਇਹ ਕਿੰਨੇ ਕੁ ਹੁਣ ਤੱਕ ਮ- ਜਿਹੜੇ ਮਰੀਜ਼ ਨੇ ਰੋਜ਼ ਦਾ ਕਿੰਨੇ ਕੁ ਲੋਕ ਫਾਇਦਾ ਲੈ ਰਹੇ ਨੇ ਚੀਜ਼ ਦਾ?
ਜੀ ਵੱਧ ਤੋਂ ਵੱਧ ਕਈ ਵਾਰ ਦੋ ਸੌ ਮਰੀਜ਼ ਡੇਲੀ ਆ ਜਾਂਦਾ ਜੀ, ਢਾਈ ਢਾਈ ਸੌ ਮਰੀਜ਼ ਤੁਸੀਂ ਵੇਖਿਆ ਹੀ ਹੈ, ਬਹੁਤ ਰਸ਼ ਵੀ ਪੈਂਦਾ ਇੱਥੇ। ਕਿ ਵੀਹ ਰੁਪਏ ਦੀ ਪਰਚੀ ਇਹ ਕੇਵਲ ਭਾਈ ਸਾਹਿਬ ਜੀ ਨੇ ਦੁਨੀਆ ਕਿੰਨਾ ਇੱਕ ਉੱਦਾਂ ਹੀ ਰੱਖੀ ਆ। ਬਾਕੀ ਉਹ ਡਾਕਟਰਾਂ ਦੀ ਫੀਸ ਮੰਨ ਲਓ ਕੋਈ ਪੰਜ ਸੌ ਰੁਪਇਆ ਫੀਸ ਆ, ਕਿਸੇ ਦੀ ਚਾਰ ਸੌ ਰੁਪਏ ਫੀਸ ਆ, ਅਤੇ ਆਮ ਲੋਕ ਜਿਹੜਾ ਆਮ ਪਬਲਿਕ ਕਈ ਵਾਰ ਵੱਡੇ ਡਾਕਟਰ ਨੂੰ ਚੈੱਕ ਕਰਾਉਣ ਤੋਂ ਪਰਹੇਜ਼ ਕਰਦੇ ਨੇ ਅਤੇ ਆਪਣਾ ਰੋਗ ਆਪਣੀ ਬਿਮਾਰੀ ਵਧਾ ਲੈਂਦੇ ਨੇ। ਅਤੇ ਭਾਈ ਸਾਹਿਬ ਜੀ ਨੇ ਇਹ ਚੀਜ਼ਾਂ ਨੂੰ ਵੇਖਦਿਆਂ ਹੋਇਆਂ ਕਿ ਹਰ ਬੰਦਾ ਇਹ ਚੀਜ਼ ਦਾ ਲਾਭ ਲਵੇ ਕਿ ਜੇ ਕੋਈ ਪ੍ਰੋਬਲਮ ਕਿਸੇ ਨੂੰ ਹੈਗੀ ਆ, ਉਹ ਕੇਵਲ ਵੀਹ ਰੁਪਏ ਦੀ ਪਰਚੀ ਕਟਾ ਕੇ ਅਤੇ ਉਹ ਜੇ ਵੱਡੇ ਤੋਂ ਵੱਡੇ ਡਾਕਟਰ ਨੂੰ ਆਪਣਾ ਟੈਸਟ ਕਰਾਵੇ, ਸਰ ਚੈੱਕਅਪ ਕਰਾਵੇ, ਤਾਂ ਉਹਦੇ 'ਚ ਦੋ ਦਿਨ ਦੀ ਦਵਾਈ ਵੀ ਨਾਲ ਫ੍ਰੀ ਦਿੱਤੀ ਜਾਂਦੀ ਹੈ।
ਅਸੀਂ ਦੇਖਿਆ ਭਾਈ ਸਾਹਿਬ, ਅਸੀਂ ਮਰੀਜ਼ਾਂ ਨਾਲ ਗੱਲਬਾਤ ਕੀਤੀ, ਮਰੀਜ਼ਾਂ ਦਾ ਇਹ ਕਹਿਣਾ ਵੀ ਕੋਈ ਅਲਟਰਾਸਾਊਂਡ ਕਰਾਉਣ ਵਾਸਤੇ ਆਉਂਦਾ ਹਜ਼ਾਰ ਬਾਰਾਂ ਸੌ ਤੋਂ ਘੱਟ ਅਲਟਰਾਸਾਊਂਡ ਨਹੀਂ ਹੁੰਦੀ। ਅਸੀਂ ਦੇਖਿਆ ਵੀ ਉਹ ਕਹਿੰਦੇ ਵੀ ਇੱਥੋਂ ਸਿਰਫ ਸਾਢੇ ਚਾਰ ਸੌ ਰੁਪਏ ਅਲਟਰਾਸਾਊਂਡ ਹੁੰਦੀ ਆ, ਬਹੁਤ ਵ- ਵਾਜਬ ਰੇਟ, ਬਹੁਤ ਘੱਟ ਰੇਟ 'ਤੇ ਆ। ਕਹਿੰਦੇ ਵੀ ਲੋਕ ਕਹਿੰਦੇ ਵੀ ਸਾਨੂੰ ਤੇ ਇਹ ਚੀਜ਼ ਦਾ ਅ, ਪਤਾ ਲੱਗਾ ਸੀ ਤੇ ਫਾਇਦਾ ਬੜਾ ਚੀਜ਼ ਦਾ ਲੈ ਰਹੇ ਨੇ।
ਸਾਡੇ ਕੋਲ ਦੋ ਕੁ ਦਿਨ ਹੋਏ ਸਰਪੰਚ ਵੀ ਅਲੱਗ ਅਲੱਗ ਪਿੰਡਾਂ ਦੇ ਆਏ ਸਨ, ਉਹ ਵੀ ਦੱਸਦੇ ਪਏ ਸਨ, ਕਹਿੰਦੇ ਕਿ ਬਾਜ਼ਾਰ ਅਸੀਂ ਸਾਡੇ ਕੋਲ ਕਈ ਆਉਂਦੇ ਨੇ, ਸਰਪੰਚ ਸਾਹਿਬ ਸਾਡਾ ਇਹ ਕੰਮ ਕਰੋ, ਅਲਟਰਾ ਅਲਟਰਾਸਾਊਂਡ ਕਰਾ ਦਿਓ, ਅਤੇ ਸਾਡੇ ਕੋਲ ਕੋਈ ਹਜ਼ਾਰ ਰੁਪਇਆ ਕਰਦਾ, ਕੋਈ ਪੰਦਰਾਂ ਸੌ ਕਰਦਾ, ਕੋਈ ਦੋ ਹਜ਼ਾਰ ਕਰਦਾ। ਅਤੇ ਕਹਿੰਦੇ ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਸੀ, ਜਦੋਂ ਇੱਥੇ ਆ ਕੇ ਵੇਖਿਆ, ਕਹਿੰਦੇ ਸੁਣਿਆ ਸੀ ਪਰ ਇੱਥੇ ਆ ਕੇ ਵੇਖਿਆ, ਉਹ ਵੀ ਬੜੇ ਖੁਸ਼ ਹੋਏ। ਕਹਿੰਦੇ ਕੇਵਲ ਸਾਢੇ ਚਾਰ ਸੌ ਵਿੱਚ ਅਲਟਰਾਸਾਊਂਡ, ਉਹ ਵੀ ਨਵੀਂ ਤਕਨੀਕ ਦੇ ਨਾਲ ਸਾਰੀ। ਅਤੇ ਉਹ ਵੀ ਬੜੇ ਖੁਸ਼ ਹੋਏ। ਉਹ ਵੀ ਇਹਨਾਂ ਨੇ ਵੀ ਕਿਹਾ, ਕਹਿੰਦੇ ਆਪਾਂ ਵੱਧ ਤੋਂ ਵੱਧ ਤੁਹਾਡੇ ਕੋਲ ਇੱਥੇ ਮਰੀਜ਼ ਭੇਜਿਆ ਕਰਾਂਗੇ, ਜੇ ਉਹ ਵੀ ਸੇਵਾਵਾਂ ਦਾ ਲਾਭ ਲੈਣ। ਅਤੇ ਹੋਰ ਵੀ ਚਲੋ ਦੂਰੋਂ ਦੂਰੋਂ ਵੀ ਕਾਫੀ ਆ ਰਹੇ ਨੇ, ਮੈਂ ਵੇਖਿਆ ਗੁਰਦਾਸਪੁਰ ਤੋਂ ਵੀ ਕੱਲ੍ਹ ਪਰਸੋਂ ਆਏ ਨੇ, ਅਤੇ ਇੱਧਰੋਂ ਬਟਾਲੇ ਵੱਲੋਂ ਵੀ ਕਈ ਮਰੀਜ਼ ਆਉਂਦੇ ਨੇ। ਅਤੇ ਉਹ ਸਤਿਗੁਰ ਦੀ ਕਿਰਪਾ ਵਰਤਦੀ ਹੈ ਜੀ, ਜਿਹੜਾ ਜਪ ਤਪ ਹੁੰਦਾ ਇੱਥੇ, ਸਮਾਗਮ ਹੁੰਦੇ ਨੇ, ਭਾਈ ਸਾਹਿਬ ਵੱਲੋਂ ਬੰਦਗੀ ਕਰਾਈ ਜਾਂਦੀ ਹੈ ਇਸ ਸਥਾਨ 'ਤੇ, ਰੋਜ਼ਾਨਾ ਅਰਦਾਸ ਹੁੰਦੀ, ਜੋ ਜੀ ਆਵੇ ਸੋ ਰਾਜੀ ਜਾਵੇ। ਉਹ ਗੁਰੂ ਰਾਮਦਾਸ ਜੀ ਆਪਣੀ ਕਲਾ ਵਰਤਾ ਰਹੇ ਨੇ ਜੀ। ਅਤੇ ਭਾਈ ਸਾਹਿਬ ਜੀ ਦੇ ਅੰਦਰ ਮਨ ਮਨ ਦੇ ਵਲਵਲੇ ਸਨ, ਅੰਦਰ ਦਾ ਮਨ ਦਾ ਚਾਅ ਸੀ ਕਿ ਇਹ ਇਲਾਕੇ 'ਤੇ ਵੱਧ ਤੋਂ ਵੱਧ ਸੰਗਤਾਂ ਇਹ ਚੀਜ਼ਾਂ ਦਾ ਲਾਭ ਲੈਣ, ਐਜੂਕੇਸ਼ਨ ਵੀ ਮਿਲੇ ਅਤੇ ਨਾਲ ਇਹ ਸਾਰਾ ਤੰਦਰੁਸਤੀ ਵੀ ਸੰਗਤਾਂ ਨੂੰ ਮਿਲੇ ਇੱਥੇ।
ਅਸੀਂ ਦੇਖਿਆ ਜਿੱਥੇ ਐਜੂਕੇਸ਼ਨ ਦੀ ਗੱਲ ਕਰੀਏ, ਜਿੱਥੇ ਕਿ ਵਧੀਆ ਪੜ੍ਹਾਈ ਦਿੱਤੀ ਜਾ ਰਹੀ ਹੈ, ਅਸੀਂ ਦੇਖਿਆ ਜਿਹੜੀ ਵਿਧਵਾ ਵੀ ਔਰਤਾਂ ਨੇ ਉਹਨਾਂ ਨੂੰ ਮਹੀਨੇ ਬਾਅਦ ਰਾਸ਼ਨ ਦਿੱਤਾ ਜਾਂਦਾ ਵਾ। ਇੱਥੇ ਹਸਪਤਾਲ ਖੋਲ੍ਹ ਕੇ ਬਹੁਤ ਵੱਡਾ ਪੁੰਨ ਦਾ ਕੀਤਾ ਕੰਮ ਕੀਤਾ ਭਾਈ ਅਮਨਦੀਪ ਸਿੰਘ ਨੇ। ਅਸੀਂ ਉਹ ਦੇਖਿਆ ਨਾਲ ਹੀ ਜਿਹੜੇ ਵੀ ਬਾਬੇ ਨਾਨਕ ਦੀ ਰਸੋਈ ਸਾਂਝੀ ਕੀਤੀ ਗਈ ਹੈ। ਅਸੀਂ ਦੇਖਿਆ ਜਿੱਥੇ ਕਿ ਹਜ਼ਾਰਾਂ ਲੋਕ ਰੋਜ਼ ਸਵੇਰੇ ਜਿਹੜਾ ਵਾ ਨਾਸ਼ਤਾ ਜਿਹੜਾ ਪ੍ਰਸ਼ਾਦਾ ਛਕ ਕੇ ਜਾਂਦੇ ਨੇ, ਅ, ਵੱਖ-ਵੱਖ ਤਰ੍ਹਾਂ ਦੇ ਮੀਨੂ ਬਣੇ ਨੇ, ਸਬਜ਼ੀਆਂ ਦੇ ਟੀਨ ਬਣੇ ਨੇ ਤੇ ਇੱਕ ਜਿਹੜੀ ਟਿਫਨ ਸੇਵਾ ਵੀ ਸ਼ੁਰੂ ਕੀਤੀ ਗਈ ਹੈ ਭਾਈ ਸਾਹਿਬ ਵੱਲੋਂ।
ਹਾਂਜੀ ਜੀ, ਇਹ ਇੱਕ ਨਿਵੇਕਲਾ ਉਪਰਾਲਾ ਜੀ ਜਿਹੜਾ ਭਾਈ ਸਾਹਿਬ ਵੱਲੋਂ ਸ਼ੁਰੂ ਕੀਤਾ ਗਿਆ। ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਵੱਲੋਂ ਉਹਨਾਂ ਦੇ ਮਨ ਦੀ ਭਾਵਨਾ ਸੀ।
ਹੁਣ ਕਈ ਵਾਰ ਇਲਾਕੇ 'ਚ ਜਦੋਂ ਸਮਾਗਮ ਭਾਈ ਸਾਹਿਬ ਕਰਾਉਂਦੇ ਸਨ, ਇਲਾਕੇ 'ਚ ਬਜ਼ੁਰਗ ਆਉਂਦੇ ਸਨ ਇੱਥੇ, ਉਹ ਇਹ ਗੱਲ ਕਹਿੰਦੇ ਸਨ, ਭਾਈ ਸਾਹਿਬ ਸਾਡਾ ਪੁੱਤਰ ਚਾਰ ਸਾਲ ਹੋ ਗਿਆ ਬਾਹਰ ਗਿਆ, ਮੁੜ ਕੇ ਸਾਡੀ ਬਾਤ ਨਹੀਂ ਪੁੱਛੀ ਉਹਨੇ, ਜਿਹੜੀ ਜ਼ਮੀਨ ਸੀ ਉਹ ਵੀ ਜ਼ਮੀਨ ਵੇਚਤੀ ਆ। ਕਾਫੀ ਇੱਦਾਂ ਦੇ ਕੇਸ ਹੁੰਦੇ ਸਨ। ਅਤੇ ਇਹ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਫਿਰ ਭਾਈ ਸਾਹਿਬ ਨੇ ਫਿਰ ਸੋਚਿਆ ਕੀ ਕੀਤਾ ਜਾਵੇ। ਫਿਰ ਇੱਕ ਨਿਵੇਕਲੀ ਸੇਵਾ, ਫ੍ਰੀ ਟਿਫਨ ਸੇਵਾ ਸ਼ੁਰੂ ਕੀਤੀ ਗਈ। ਉਹ 'ਚ ਇੱਕ ਟੀਮ ਤਿਆਰ ਕੀਤੀ ਗਈ ਜੀ। ਪਹਿਲਾਂ ਉਹ ਟੀਮ ਜਾਂਦੀ ਹੈ, ਬਾਕੀ ਲੋੜਵੰਦ ਨੇ ਉਹ ਸਾਰੇ ਜਿਹਨੇ ਇੱਕ ਟੀਮ ਪਹਿਲਾਂ ਪਿੰਡਾਂ ਪਿੰਡਾਂ ਜਾ ਕੇ ਸਾਰਾ ਸਰਵਾ ਕਰਦੀ ਜੀ। ਉਹ ਸਰਵੇ ਕਰਕੇ ਮਗਰ ਜਿਹੜੇ ਲੋੜਵੰਦ ਪਰਿਵਾਰ ਨੇ ਫਿਰ ਉਹਨਾਂ ਨੂੰ ਉਹ ਉਹਨਾਂ ਦੇ ਘਰ ਰੋਜ਼ਾਨਾ ਹੀ ਫਿਰ ਸਵੇਰੇ ਇੱਥੋਂ ਨੌ ਵਜੇ ਟਿਫਨ ਤਿਆਰੀ ਸ਼ੁਰੂ ਹੋ ਜਾਂਦੀ ਜੀ, ਸਾਢੇ ਦਸ ਗਿਆਰਾਂ ਵਜੇ ਗੱਡੀ ਤੁਰ ਪੈਂਦੀ ਇੱਥੋਂ ਜੀ। ਉਹ ਫਿਰ ਉਹਨਾਂ ਦੇ ਘਰ ਟਿਫਨ, ਪਹਿਲਾ ਟਿਫਨ ਦੇ ਆਉਂਦੇ ਨੇ, ਦੂਜਾ ਟਿਫਨ ਲੈ ਆਉਂਦੇ ਨੇ। ਰੋਜ਼ਾਨਾ ਹੀ ਨਵੀਂ ਸਬਜ਼ੀ ਬਣਦੀ ਹੈ, ਰੋਜ਼ਾਨਾ ਹੀ ਨਵੀਆਂ ਨਵੀਆਂ ਸਬਜ਼ੀਆਂ, ਕਦੀ ਚਾਵਲ, ਕਦੀ ਆਲੂ ਮਟਰ, ਕਦੀ ਪਨੀਰ ਮਟਰ, ਕਦੀ ਛੋਲੇ, ਨਾਲ ਪ੍ਰਸ਼ਾਦੇ, ਤਾਜ਼ੇ ਪ੍ਰਸ਼ਾਦੇ ਪੱਕ ਜਾਂਦੇ ਰੋਜ਼ਾਨਾ ਜੀ। ਅਤੇ ਪਹਿਲਾ ਟਿਫਨ ਦੇ ਆਉਂਦੇ ਨੇ ਜਦੋਂ ਸੇਵਾਦਾਰ ਉੱਥੋਂ ਜਾਂਦੇ ਨੇ, ਦੂਜਾ ਟਿਫਨ ਲੈ ਆਉਂਦੇ ਨੇ, ਗਰਮ ਗਰਮ ਪ੍ਰਸ਼ਾਦਾ ਜਾਂਦਾ, ਦੋ ਵਕਤ ਦਾ ਪ੍ਰਸ਼ਾਦਾ ਜਾਂਦਾ ਜੀ। ਅਤੇ ਇਹਦੇ ਨਾਲ ਬਜ਼ੁਰਗਾਂ ਨੂੰ ਕਾਫੀ ਸਹੂਲਤ ਮਿਲੀ ਆ ਅਤੇ ਉਹ ਕਾਫੀ ਅਸੀਸਾਂ ਵੀ ਦੇ ਰਹੇ ਨੇ ਬਜ਼ੁਰਗ। ਅਤੇ ਇਹ ਨਿ ਨਿਵੇਕਲੀ ਸੇਵਾ ਸ਼ੁਰੂ ਆ। ਅਤੇ ਜਿਹੜਾ ਤੁਸੀਂ ਵਿਧਵਾ ਬੀਬੀ ਦੀ ਗੱਲ ਕੀਤੀ ਵਾਹਿਗੁਰੂ, ਉਹ ਵਿਧਵਾ ਹਰ ਪਹਿਲੀ ਤਰੀਕ ਨੂੰ ਜਿੰਨੀਆਂ ਜਿੱਥੋਂ ਤੱਕ ਇਲਾਕਾ ਕਰੋ, ਘੱਟੋ ਘੱਟ ਪੱਚੀ ਤੀਹ ਪਿੰਡਾਂ ਦੀਆਂ ਜਿਹੜੀਆਂ ਭੈਣਾਂ ਸਿਰ ਦਾ ਸਾਈਂ ਸਿਰ 'ਤੇ ਨਹੀਂ ਰਹੇ ਆ, ਬੱਚੇ ਅਠਾਰਾਂ ਸਾਲ ਦੇ ਛੋਟੇ ਨੇ, ਉਹ ਪਹਿਲੀ ਤਰੀਕ ਨੂੰ ਆਉਂਦੇ ਨੇ, ਉਹਨਾਂ ਦੀ ਕਿੱਟ ਤਿਆਰ ਕੀਤੀ ਜਾਂਦੀ, ਉਹ 'ਚ ਖੰਡ, ਪੱਤੀ, ਚਾਵਲ, ਜੋ ਘਰੇਲੂ ਸਮਾਨ ਵਰਤਣ ਵਾਲਾ, ਸਾਬਣ, ਦਾਲਾਂ, ਉਹ ਫਿਰ ਕਿੱਟ ਉਹਨਾਂ ਨੂੰ ਦਿੱਤੀ ਜਾਂਦੀ ਹਰ ਭਾਈ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ। ਅਤੇ ਦਾਸ ਇਹ ਬੇਨਤੀ ਕਰੇਗਾ, ਸੰਗਤ ਦੀ ਅਰਦਾਸ ਕਰਿਓ, ਗੁਰੂ ਰਾਮਦਾਸ ਪਿਤਾ ਜੀ ਬਾਬਾ ਦੀਪ ਸਿੰਘ ਕਿਰਪਾ ਕਰਨ, ਸਾਡੇ ਸਤਿਕਾਰਯੋਗ ਭਾਈ ਸਾਹਿਬ ਦੇ ਸਿਰ 'ਤੇ ਹੱਥ ਰੱਖ ਕੇ ਆਉਣ ਵਾਲੇ ਸਮੇਂ 'ਚ ਹੋਰ ਚੜ੍ਹਦੀ ਕਲਾ ਦੀ ਸੇਵਾ ਲੈਣ। ਇੱਥੇ ਨਾਲ ਬਾਬਾ ਦੀਪ ਸਿੰਘ ਗੁਰਮਤਿ ਸੰਗੀਤ ਅਕੈਡਮੀ ਚੱਲਦੀ ਪਈ ਆ। ਹੁਣ ਕੁਝ ਕੁ ਦਿਨ ਹੋਏ ਨੇ, ਭਾਈ ਸਾਹਿਬ ਨੇ ਸੋਚਿਆ ਕਿ ਜਿਹੜੇ ਬੱਚੇ ਪਲੱਸ ਟੂ ਕਰਕੇ ਇੱਥੇ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਕਿਉਂ ਨਾ ਕੋਈ ਨਾ ਕੋਈ ਉਹਨਾਂ ਦੀ ਕਿਰਤ ਵੀ ਸੈਟਿੰਗ ਕੀਤੀ ਜਾਵੇ। ਉਹ ਜੋ ਖਰਚਾ ਕਈ ਘਰੋਂ ਮੰਗਾਉਂਦੇ ਨੇ ਅਤੇ ਉਹ ਖਰਚਾ ਵੀ ਘਰੋਂ ਨਾ ਮੰਗਾਉਣ, ਉਹ ਵੀ ਭਾਈ ਸਾਹਿਬ ਨੇ ਸੈਟਿੰਗ ਕਰਤੀ ਜੀ। ਹੁਣ ਸੰਗਤਾਂ ਨੂੰ ਇਹ ਚੀਜ਼ ਦੀ ਵਧਾਈ ਹੈ ਜੀ ਕਿ ਭਾਈ ਸਾਹਿਬ ਨੇ ਬੜਾ ਸੋਹਣਾ ਉਪਰਾਲਾ ਕਰਕੇ ਉਹਨਾਂ ਦੀ ਕਿਰਤ ਵੀ ਨਾਲ ਸੈਟਿੰਗ ਕਰਤੀ ਆ। ਉਹ ਆਪਣੇ ਖਰਚੇ ਜੋਗੇ ਪੈਸੇ ਇੱਥੇ ਕਮਾ ਸਕਦੇ ਨੇ। ਹੁਣ ਜਿੰਨੇ ਬੱਚੇ ਅਕੈਡਮੀ ਦੇ ਇੱਥੇ ਨੇ, ਬਾਬਾ ਦੀਪ ਸਿੰਘ ਗੁਰਮਤਿ ਸੰਗੀਤ ਅਕੈਡਮੀ ਦੇ, ਜਿੱਥੇ ਉਹ ਫ੍ਰੀ ਕੋਰਸ ਕਰਨਗੇ ਤਿੰਨ ਸਾਲ ਦਾ ਇੱਥੇ, ਉੱਥੇ ਨਾਲ ਨਾਲ ਕਿਰਤ ਵੀ ਨਾਲ ਨਾਲ ਸੈਟਿੰਗ ਕਰਤੀ ਹੈ।
ਠੀਕ ਹੈ। ਮੇਰਾ ਲਾਸਟ ਸਵਾਲ ਗੁਰਚਰਨ ਸਿੰਘ ਭਾਈ ਜੀ, ਅ, ਭਾਈ ਸਾਹਿਬ, ਅ, ਲੋਕਾਂ ਨੂੰ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕੈਂਪ ਰਾਹੀਂ ਕਿੰਨਾ ਕੁ ਲਾਹਾ ਲੈਣ, ਕਿੰਨਾ ਕੁ ਫਾਇਦਾ ਲੈਣ, ਕਿਉਂਕਿ ਵੱਡਾ ਉਪਰਾਲਾ ਕੀਤਾ ਗਿਆ ਜਾ ਰਿਹਾ ਭਾਈ ਅਮਨਦੀਪ ਸਿੰਘ ਵੱਲੋਂ, ਜਿਹੜਾ ਕਿ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਵੱਲੋਂ, ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਲਾਸਟ?
ਮੈਂ ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਤੁਸੀਂ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਗੁਰੂ ਰਾਮਦਾਸ ਜੀ ਇਹ ਟਰਸਟ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖਿਓ, ਭਾਈ ਸਾਹਿਬ ਦੇ ਸਿਰ 'ਤੇ ਹੱਥ ਰੱਖੇ, ਐਸੀਆਂ ਸੇਵਾਵਾਂ ਸਤਿਗੁਰ ਤਰਸ ਕਰਕੇ ਲੈਂਦੇ ਰਹਿਣ। ਬਾਕੀ ਸੰਗਤਾਂ ਨੂੰ ਬੇਨਤੀ ਹੈ, ਜਿੰਨੇ ਵੀ ਤੁਹਾਡੇ ਇਲਾਕੇ ਲੋੜਵੰਦ ਨੇ, ਉਹਨਾਂ ਨੂੰ ਕੋਈ ਇਹ ਸੇਵਾਵਾਂ ਦਾ ਵੱਧ ਤੋਂ ਵੱਧ ਲਾਭ ਲਓ। ਦਸ ਇੱਕ ਦੋ ਹਜ਼ਾਰ ਛੱਬੀ ਤੱਕ ਇਹ ਵਿਸ਼ਾਲ ਸਰਜਰੀ ਕੈਂਪ ਚੱਲੇਗਾ ਜੀ। ਇਹ ਕੈਂਪ 'ਚ ਆ ਕੇ ਵੱਧ ਤੋਂ ਵੱਧ ਸਮਾਂ ਸਵੇਰੇ ਨੌ ਕੁ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ, ਜਦੋਂ ਮਰਜ਼ੀ ਆਓ। ਬਾਕੀ ਇਹ ਚੌਵੀ ਘੰਟੇ ਸੇਵਾਵਾਂ ਚੱਲ ਚੱਲਦੀਆਂ ਨੇ, ਇਹ ਲਗਾਤਾਰ ਨਿਰੰਤਰ ਚੌਵੀ ਘੰਟੇ ਸੇਵਾਵਾਂ ਨੇ ਗੁਰਮੁਖੋ। ਅਤੇ ਭਾਈ ਸਾਹਿਬ ਵੱਲੋਂ ਇਹ ਬੜਾ ਸੋਹਣਾ ਉਪਰਾਲਾ ਕੀਤਾ, ਜਿਵੇਂ ਟਿਫਨ ਦੀ ਸੇਵਾ ਸ਼ੁਰੂ ਕੀਤੀ ਆ, ਉਹ ਵੀ ਤਿੰਨ ਸੌ ਪੈਂਹਠ ਦੇ ਨਿਰੰਤਰ ਚੱਲਦੀ ਹੈ ਜੀ। ਉਹ 'ਚ ਕੋਈ ਐਤਵਾਰ ਛੁੱਟੀ ਨਹੀਂ, ਕੋਈ ਦਿਨ ਦਿਹਾੜੇ ਛੁੱਟੀ ਨਹੀਂ। ਸੇਵਾਦਾਰ ਮੰਨ ਲਓ ਇੱਕ ਸੇਵਾਦਾਰ ਦੀ ਛੁੱਟੀ, ਦੂਜੇ ਸੇਵਾਦਾਰ ਨੂੰ ਭੇਜਿਆ ਜਾਂਦਾ, ਉਹ ਵੀ ਨਿਰੰਤਰ ਸੇਵਾਵਾਂ ਚਾਲੂ ਨੇ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਦੀਆਂ ਸੇਵਾਵਾਂ ਵੀ ਨਿਰੰਤਰ ਚਾਲੂ ਨੇ। ਬਸ ਸੰਗਤ ਅਸੀਸ ਬਖਸ਼ੇ, ਹਰ ਪਲ, ਹਰ ਘੜੀ, ਹਰ ਸਮੇਂ ਸੰਗਤ ਦੀ ਅਸੀਸ ਦੀ ਲੋੜ ਹੈ। ਤੁਸੀਂ ਅਰਦਾਸ ਕਰਿਓ, ਸਤਿਗੁਰੂ ਧੰਨ ਗੁਰੂ ਰਾਮਦਾਸ ਪਿਤਾ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਮੇਰੇ ਬਾਜਾਂ ਵਾਲੇ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦੇ ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਸਮਰਪਿਤ ਇਹ ਕੈਂਪ ਲੱਗਾ ਹੈ, ਆਪ ਹੀ ਸਾਰੀ ਆਪਣੀ ਕਿਰਪਾ ਵਰਤਾਉਣ, ਭਾਈ ਸਾਹਿਬ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਭਾਈ ਸਾਹਿਬ। ਤੁਸੀਂ ਦੇਖਿਆ, ਬਹੁਤ ਸੋਹਣਾ ਭਾਈ ਸਾਹਿਬ ਨੇ ਉਪਰਾਲਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਭਾਈ ਅਮਨਦੀਪ ਸਿੰਘ ਵੱਲੋਂ, ਇੱਕ ਸੁਨੇਹਾ ਦਿੱਤਾ ਜਾ ਰਿਹਾ, ਇੱਕ ਮੈਸੇਜ ਦਿੱਤਾ ਜਾ ਰਿਹਾ। ਭਾਈ ਵਿਸ਼ਾਲ ਜਿਹੜਾ ਸਰਜੀਕਲ ਕੈਂਪ ਲੱਗ ਰਿਹਾ, ਜਿਹੜਾ ਕਿ ਦਸ ਇੱਕ ਦੋ ਹਜ਼ਾਰ ਛੱਬੀ ਤੱਕ ਆ। ਇਸ ਚੀਜ਼ ਦਾ ਜਿਹੜਾ ਵੱਧ ਤੋਂ ਵੱਧ ਲੋਕ ਫਾਇਦਾ ਲੈਣ, ਤਾਂ ਜੋ ਕਿ ਜਿਹੜਾ ਇਹਨੂੰ ਵੱਡੇ ਵੱਡੇ ਆ ਰੋਗ ਨੇ, ਕੋਈ ਭਿਆਨਕ ਰੋਗ ਨੇ, ਜਿਹੜੇ ਆਪਰੇਸ਼ਨ ਕਰਵਾਉਣਾ ਚਾਹੁੰਦੇ ਨੇ, ਪਰ ਬਹੁਤੇ ਪੈਸੇ ਲ- ਲੱਗਣੇ ਆ, ਪੈਸੇ ਨਾ ਹੋਣ ਕਰਕੇ ਜਿਹੜਾ ਉਹਨਾਂ ਦਾ ਆਪਰੇਸ਼ਨ ਅੱਧ ਵਿੱਚ ਆਇਆ। ਇਸ ਕਰਕੇ ਇੱਥੋਂ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ, ਅੱਡਾ ਬੌਲੀ, ਰਾਮਦੀਪ ਰੋਡ, ਇੱਥੋਂ ਆ ਕੇ ਫਾਇਦਾ ਲੈਣ, ਤਾਂ ਜੋ ਕਿ ਜਿਹੜਾ ਉਹਨਾਂ ਦਾ ਭਿਆਨਕ ਰੋਗ ਨੇ ਉਸ ਤੋਂ ਜਿਹੜਾ ਉਹਨੂੰ ਛੁਟਕਾਰਾ ਮਿਲ ਸਕੇ। ਅਤੇ ਭਾਈ ਸਾਹਿਬ ਵੱਡੇ ਤੋਂ ਵੱਡਾ ਆਪਰੇਸ਼ਨ ਜਿਹੜਾ ਵਾ ਉਹ ਤੇਰਾਂ ਹਜ਼ਾਰ ਰੁਪਏ 'ਚ ਕੀਤਾ ਜਾ ਰਿਹਾ। ਜੇਕਰ ਚਿੱਟੇ ਮੋਤੀਏ ਦੀ ਗੱਲ ਕਰੀਏ, ਸਿਰਫ ਚਾਰ ਹਜ਼ਾਰ ਰੁਪਏ 'ਚ ਕੀਤਾ ਜਾ ਰਿਹਾ, ਜਿਹੜਾ ਕਿ ਹਸਪਤਾਲ ਵਿੱਚ ਬਾਹਰ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਵੱਧ-ਵੱਧ ਪੈਸੇ ਲੈ ਰਹੇ ਨੇ, ਪਰ ਇੱਥੇ ਬਹੁਤ ਘੱਟ ਜਿਹੜਾ ਵਾਜਬ ਰੇਟਾਂ 'ਤੇ ਕੀਤਾ ਜਾ ਰਿਹਾ। ਇਹ ਸਾਰਾ ਉਪਰਾਲਾ ਭਾਈ ਅਮਨਦੀਪ ਸਿੰਘ ਵੱਲੋਂ ਜਿਹੜਾ ਕੀਤਾ ਜਾ ਰਿਹਾ। ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਹਮੇਸ਼ਾ ਇਸੇ ਤਰ੍ਹਾਂ ਲੋਕਾਂ ਦੀ ਜਿਹੜਾ ਉਹ ਸੇਵਾ ਕਰਦੇ ਰਹਿਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।